ਇਹਨੂੰ ਕੀ ਹੋ ਗਿਆ? ਕੀ ਹੋ ਗਿਆ ਜੱਸੀ ਪੁੱਤ ਓਏ?
ਕੁਛ ਨਹੀਂ ਬਾਪੂ।
ਕੁਛ ਨਹੀਂ? ਸਾਰਾ ਦਿਨ ਤਾਂ ਫਿਰ ਮੂੰਹ ਐ ਲਟਕਾ ਕੇ ਰੱਖਦੀ ਆਂ। ਕੀ ਹੋ ਗਿਆ? ਮਾਂ ਨੇ ਕਹਿਤਾ ਕੁਛ ਤੇਰੀ ਨੇ? ਤੈਨੂੰ ਪਤਾ ਤਾਂ ਹੈਗਾ ਉਹਦਾ ਸੁਭਾਅ ਹੀ ਇਹੋ ਜਿਹਾ, ਨਾ ਗੁੱਸਾ ਕਰਿਆ ਕਰ। ਫਿਰ ਦੱਸ ਹੁਣ ਕੀ ਹੋ ਗਿਆ?
ਜਿਹੜੀਆਂ ਉਹ ਬਾਲੀਆਂ ਲਿਆ ਕੇ ਦਿੱਤੀਆਂ ਸੀ ਪ੍ਰੀਤ ਨੂੰ ਮਾਂ ਨੇ, ਉਹ ਪਤਾ ਨਹੀਂ ਕੌਣ ਚੱਕ ਕੇ ਲੈ ਗਿਆ। ਮੈਨੂੰ ਊਈਂ ਕੁੱਟਿਆ ਮਾਂ ਨੇ।
ਕੁੱਟਿਆ ਤੈਨੂੰ ਬਾਲੀਆਂ ਪਿੱਛੇ?
ਹੋਰ, ਪਤਾ ਨਹੀਂ ਕਿਹਨੇ ਚੱਕ ਲਈਆਂ ਬਾਲੀਆਂ।
ਤੈਨੂੰ ਕਾਹਦੇ ਵਾਸਤੇ ਕੁੱਟਿਆ ਫਿਰ?
ਮੈਨੂੰ ਕਹਿੰਦੀ ਤੂੰ ਚੱਕੀਆਂ ਨੇਗੀਆਂ। ਮੈਂ ਤਾਂ ਬਾਪੂ ਉਹ ਕਮਰੇ 'ਚ ਵੀ ਨਹੀਂ ਵੜੀ ਹੈਗੀ ਕਦੇ ਵੀ।
ਹਾਏ, ਇਹਨਾਂ ਦਾ ਦਿਮਾਗ ਖਰਾਬ।
ਜੇ ਵੜਨਾ ਵੀ ਹੁੰਦਾ ਨਾ, ਜੇ ਪ੍ਰੀਤ ਹੁੰਦੀ ਹੈ ਮੈਂ ਤਾਂ ਜਾਂਦੀ ਹੁੰਦੀ ਹਾਂ ਅੰਦਰ, ਸਫਾਈ ਕਰਨੀ ਹੁੰਦੀ ਹੈਗੀ। ਜਦੋਂ ਪ੍ਰੀਤ ਹੁੰਦੀ ਨਹੀਂ ਹੈਗੀ, ਮੈਂ ਜਮਾਂ ਵੀ ਨਹੀਂ ਅੰਦਰ ਜਾਂਦੀ ਹੈਗੀ।
ਓ ਕੁਲਦੀਪ, ਕੁਲਦੀਪ।
ਬਾਪੂ, ਕਾਹਨੂੰ ਬੁਲਾਈ ਜਾਂਦਾ, ਦੁਬਾਰੇ ਫੇਰ ਕੁੱਟੂਗੀ ਮੈਨੂੰ।
ਨਾ ਕੁੜੀ ਤੇ ਹੱਥ ਚੱਕਣ ਵਾਲੀ ਕੀ ਗੱਲ ਸੀਗੀ? ਇਹ ਬਾਲੀਆਂ ਚੱਕਦੀ ਫਿਰਦੀ ਆ।
ਕਦੋਂ ਚੱਕੇ ਨੇ ਤੇਰੇ ਤੇ ਹੱਥ? ਝੂਠ ਬੋਲੀ ਜਾਂਦੀ
ਆ। ਹੁਣ ਹਟਦੀ ਤਾਂ ਹੁਣ ਨਹੀਂ ਮੇਰੇ ਬੈਠੇ ਤੋਂ ਤੂੰ।
ਬਾਲੀਆਂ ਲੁਕੋ ਲੀਆਂ ਨੇ ਬਾਲੀਆਂ, ਮੈਂ ਤਾਂ ਮਸਾਂ ਬਣਾ ਕੇ ਦਿੱਤੀਆਂ ਸੀ ਕੁੜੀ ਦੀਆਂ ਬਾਲੀਆਂ।
ਮਾਂ ਮੇਰੀ ਗੱਲ ਕਾਹਤੋਂ ਨਹੀਂ ਮੰਨਦੇ ਹੈਗੇ? ਮੈਂ ਨਹੀਂ ਚੱਕੀਆਂ ਬਾਲੀਆਂ, ਮੈਂ ਕੀ ਕਰਨੀਆਂ ਨੇ ਦੱਸ ਬਾਲੀਆਂ ਉਹ?
ਅੱਗੇ
ਕਿਉਂ ਨਹੀਂ ਚੱਕੀਆਂ? ਕੱਲੀ ਤੂੰ ਹੀ ਸੀ ਘਰੇ, ਹੋਰ ਕੌਣ ਸੀਗਾ? ਹੋਰ ਭੂਤ ਲੈ ਗਿਆ ਚੱਕ ਕੇ?
ਬਾਬਲੂ ਆਇਆ ਸੀ, ਮੈਂ ਤੁਹਾਨੂੰ ਕਹੀ ਜਾਂਦੀ ਆ ਬਾਪੂ।
ਹਾਏ ਮੈਂ ਮਰ ਜਾਂ, ਵੀਰੇ ਤੇ ਇਲਜ਼ਾਮ ਲਾਉਂਦੀ ਐ ਹਜੇ, ਦੇਖ ਲਓ।
ਹਾਂ, ਵੀਰਾ ਤਾਂ ਉਹੀ ਹੈ ਨਾ, ਕਾਹਨੂੰ ਚੱਕਿਆ ਕਦੇ ਵੀਰੇ ਨੇ ਕੁਛ?
ਤੇਰਾ ਨਹੀਂ, ਤੂੰ ਮੇਰੇ ਪੁੱਤ ਤੇ ਇਲਜ਼ਾਮ ਲਾਉਂਦੀ ਆ, ਮੂੰਹ ਤੇ ਮਾਰਨਾ ਮੈਂ ਖਿੱਚ ਕੇ।
ਮੈਂ ਤੇਰੇ ਮਾਰੂੰ ਗਿੱਚੀ 'ਚ, ਅੱਗੇ ਕਿੰਨੇ ਵਾਰੀ ਚੱਕਿਆ ਉਹਨੇ ਸਮਾਨ?
ਬਾਪੂ, ਮੇਰੀ ਗੱਲ
ਚੁੱਪ ਕਰਕੇ ਬਹਿ ਜਾ, ਅੰਡੇ ਜੇ ਕੱਢਦੀ ਐ।
ਤੂੰ ਅੰਡੇ ਨਾ ਕੱਢਾਂ। ਕਰਦੇ ਇਹਦੇ ਪਿੱਛੇ।
ਹਾਂ।
ਮਾਂ ਨਾਲ ਲੜੀ ਜਾਂਦਾ।
ਲੜਦੇ ਹੀ ਆ ਭਾਈ ਫਿਰ।
ਇਹ ਕੱਲੀ ਚੰਗੀ ਹੋ ਗਈ, ਬਾਕੀ ਸਾਰੇ ਮਾੜੇ ਨੇ।
ਨਹੀਂ, ਅੱਗੇ ਚੱਕਿਆ ਨਹੀਂ ਕੁਛ, ਐ ਦੱਸੋ।
ਚੱਕਦੀ ਹੋਵੇ।
ਲੈ, ਗੱਲਾਂ ਦੇ ਕਰਦੀ ਅੱਜ ਆ ਆ ਗਿਆ।
ਹੁਣ ਲੱਗੀ ਆ।
ਚੱਕ ਓਏ। ਮੈਂ ਕਿੱਥੇ ਲੈ ਕੇ ਜਾਊਂਗੀ?
ਆਹ ਦੇਖ ਲੈ, ਤੇਰੇ ਤੇ ਇਲਜ਼ਾਮ ਲਾਈ ਜਾਂਦੀ, ਕਹਿੰਦੇ ਤੂੰ ਚੱਕੀਆਂ ਬਾਲੀਆਂ ਮੇਰੀਆਂ।
ਬਾਬਲੂ।
ਬਾਲੀਆਂ?
ਬਾਬਲੂ, ਮੇਰੀ ਗੱਲ ਸੁਣ ਬਈ, ਤੂੰ ਜਦੋਂ ਘਰੇ ਆਇਆ ਸੀ ਮੈਨੂੰ ਕਹਿ ਕੇ ਗਿਆ ਸੀ, ਕਹਿੰਦਾ ਚਾਹ ਬਣਾ ਦੇ ਜੱਸੀ, ਤੂੰ ਅੰਦਰ ਗਿਆ ਸੀਗਾ। ਜਦੋਂ ਮੈਂ ਅੰਦਰ ਗਈ ਆਂ ਚਾਹ ਲੈ ਕੇ, ਤੂੰ ਹੈ ਨਹੀਂ ਸੀ ਉੱਥੇ, ਤੂੰ ਪਤਾ ਨਹੀਂ ਕਿੱਧਰ ਭੱਗ ਗਿਆ।
ਜੇ ਮੈਂ ਹੁਣ ਆਪਦੇ ਘਰੇ ਹੀ ਅੰਦਰ ਵਗ ਗਿਆ, ਇਹਦਾ ਮਤਲਬ ਮੈਂ ਬਾਲੀਆਂ ਮੈਂ ਚੋਰੀ ਕਰਨੀ ਆ? ਆਹ ਕੀ ਗੱਲ
ਫਿਰ ਇਹਦਾ ਘਰ ਨਹੀਂ।
ਉਦੋਂ ਬਾਅਦ ਚ ਬਾਲੀਆਂ ਚੋਰੀ ਹੋਈਆਂ ਨੇ, ਮੈਨੂੰ ਨਹੀਂ ਪਤਾ ਹੈਗਾ। ਬਾਬਲੂ, ਦੱਸ ਦੇ ਮੇਰੇ।
ਕਿਹੜੀਆਂ ਬਾਲੀਆਂ? ਨਾ ਮੈਂ ਕਿਹੋ ਜਿਹੀ ਗੱਲਾਂ
ਵੀਰੇ, ਮੇਰੀ ਗੱਲ ਸੁਣੋ, ਤੈਨੂੰ ਤਾਂ ਪਤਾ ਹੈ, ਮੈਂ ਤੇ ਮੰਮੀ ਤਾਂ ਮੰਡੀ ਵਗ ਗਈਆਂ ਸੀ, ਪਿੱਛੋਂ ਇਹ ਘਰੇ ਇਕੱਲੀ ਸੀ, ਇਹਨੇ ਤੇਰਾ ਲਾਹਾ ਲਿਆ, ਤੇਰੇ ਨਾਮ ਲਾਤਾ ਤੇ ਬਾਲੀਆਂ ਆਪ ਚੱਕ ਲਈਆਂ।
ਮੈਂ ਕੋਈ ਲਾਹਾ ਨਹੀਂ ਲਿਆ ਹੈਗਾ।
ਓਏ ਬਹਿ ਜਾ, ਓਏ ਬਹਿ ਜਾ, ਮੈਂ ਜਾਣਦਾ ਤੈਨੂੰ, ਅੱਗੇ ਨਹੀਂ ਚੱਕਿਆ ਕਦੇ ਤੂੰ ਕੁਛ? ਕਿੰਨੇ ਵਾਰੀ ਫੜਿਆ ਤੈਨੂੰ ਰੰਗੇ ਹੱਥੀਂ।
ਡੈਡੀ, ਮੰਨਦਾ ਮੈਂ ਪੈਸੇ ਪੂਸੇ ਚੱਕੇ, ਪਰ ਇਹ ਜਿਹਾ ਕੰਮ ਥੋੜੀ ਕਰੂੰ।
ਆਹ ਵੀ ਪੈਸੇ ਹੀ ਹੈ, ਹੋਰ ਕੀ ਹੈ ਇਹ?
ਬਾਲੀਆਂ ਥੋੜੀ ਚੱਕੂਗਾ ਉਹ।
ਹਾਂ। ਜਦੋਂ ਪਿਓ ਦੇ ਪੈਸੇ ਕੱਢ ਸਕਦਾ, ਭੈਣ ਕੀ ਓ ਬਹਿ ਜਾ।
ਕੱਢਦਾ ਨਹੀਂ ਹੈਗਾ ਪੈਸੇ। ਲੈ ਕੇ ਜਾਂਦਾ।
ਬਾਲੀਆਂ ਨਾ ਉਹ ਕਰਿਆ ਕਰ ਤੂੰ।
ਹਾਂ।
ਹਾਂ।
ਪੈਸੇ ਦਿੰਦੇ ਨਾਲੇ ਮੈਨੂੰ ਫੋਨ ਆ ਗਿਆ ਜੀ, ਠੀਕ ਹੈ ਨਾ? ਬਾਲੀਆਂ ਚੱਕਣ ਨਾਲੇ ਬਾਲੀਆਂ ਚੱਕਣ ਨੂੰ ਆਪਣੇ ਘਰ ਲੱਭੇ ਮੈਨੂੰ।
ਬਈ ਮੈਨੂੰ ਨਹੀਂ ਪਤਾ ਹੈਗਾ ਪਰ ਮੈਂ ਬਾਲੀਆਂ ਨਹੀਂ ਚੱਕੀਆਂ ਹੈਗੀਆਂ।
ਚੁੱਪ ਕਰ ਜਾ, ਬਕਵਾਸ ਨਾ ਕਰ।
ਬਕਵਾਸ ਤਾਂ ਤੁਸੀਂ ਕਰਦੇ ਹੋ ਸਾਰੇ।
ਡੈਡੀ, ਮੈਨੂੰ ਸਭ ਪਤਾ ਲੱਗ ਗਿਆ, ਇਹ ਮੱਚਦੀ ਆ, ਇਹ ਮੱਚਦੀ ਆ ਵੀ ਇਹਨੂੰ।
ਉਹ ਤੁਸੀਂ ਸਾਰੇ ਹੀ ਮੱਚਦੇ ਹੋ, ਸਾਰੇ ਹੀ ਮੱਚਦੇ ਹੋ।
ਇਹ ਤਾਂ ਮੈਂ ਦੇਖ ਲਈ ਸੀ, ਜਦੋਂ ਮੈਂ ਪਾ ਕੇ ਦੇਖੀ ਜਾਂਦੀ ਸੀ ਨਾ, ਇਹਦੀ ਨਿਗਾਹ ਮੇਰੇ ਤੇ ਸੀ, ਇਹਨੂੰ ਮੈਂ ਇਹਨੂੰ ਖੜਕਾਇਆ ਵੀ ਸੀ।
ਨੀਤ ਖੋਟੀ ਹੈ ਨਾ।
ਮੈਂ ਤਾਂ ਤੈਨੂੰ ਉਦੋਂ ਕਿਹਾ ਸੀ।
ਓ ਭਾਈ, ਮੇਰੀ ਗੱਲ ਸੁਣ ਲਓ, ਉੱਥੇ
ਕਰ ਜਾ, ਚੁੱਪ ਕਰ ਜਾ, ਡਰਾਮੇ ਨਾ ਕਰ ਇੱਥੇ।
ਹਾਂ, ਬੋਲ ਨਾ ਬਾਹਲੀ।
ਘਰੇ ਹੀ ਲੱਭ ਲਓ, ਇਹ ਨਹੀਂ ਚੱਕਦੀ ਪਹਿਲਾਂ ਕਦੇ।
ਡੈਡੀ, ਮੇਰੀ ਗੱਲ ਸੁਣ ਲੈ, ਜਿੱਥੇ ਮੈਂ ਰੱਖੀਆਂ ਸੀ ਨਾਲੇ ਸਿਰਫ ਇਹਨੂੰ ਪਤਾ ਸੀ ਮੈਂ ਕਿੱਥੇ ਰੱਖੀ, ਹੋਰ ਕਿਸੇ ਨੂੰ ਨਹੀਂ ਸੀ ਪਤਾ।
ਨਾ, ਮੈਨੂੰ ਕਦੋਂ ਪਤਾ ਸੀ ਵੀ ਤੂੰ ਕਿੱਥੇ ਰੱਖੀਆਂ ਨੇ ਬਾਲੀਆਂ?
ਤੂੰ ਕੋਲੇ ਤਾਂ ਮੇਰੇ ਖੜੀ ਸੀਗੀ ਉਦੋਂ।
ਤੂੰ ਪਾਈ ਜਾਂਦੀ ਸੀ, ਮੈਨੂੰ ਐ ਤਾਂ ਨਹੀਂ ਪਤਾ ਹੈ ਕਿ ਵੀ ਤੂੰ ਕਿੱਥੇ ਰੱਖੀਆਂ ਨੇ ਬਾਲੀਆਂ ਪ੍ਰੀਤ।
ਮੈਂ ਤੈਨੂੰ ਵਾਰਨਿੰਗ ਵੀ ਦਿੱਤੀ ਸੀ ਵੀ ਜੇ ਮੇਰੀਆਂ ਖੋ ਗਈਆਂ ਤਾਂ ਦੇਖ ਲਈ ਫਿਰ।
ਫਿਰ ਮੈਂ ਥੋੜੀ ਚੱਕੀਆਂ ਨੇ, ਗੱਲ ਕਿਉਂ ਨਹੀਂ ਮੰਨਦਾ?
ਮਾੜੀ
ਭਾਈ, ਨਹੀਂ ਚੱਕੀਆਂ ਨੇ, ਨਹੀਂ ਚੱਕੀਆਂ, ਅੱਗੇ ਕੋਈ ਚੀਜ਼ ਚੱਕੀ ਵੀ ਹੈ?
ਚੋਰ ਕਦੇ ਚੋਰੀ ਕਰਕੇ ਮੰਨਦਾ?
ਫਿਰ ਆਹੀ ਤਾਂ ਫਿਰ ਇੱਧਰ ਵੀ ਦੇਖੋ, ਇੱਧਰ ਵੀ ਦੇਖੋ।
ਇਹ ਨਹੀਂ ਚੱਕਦਾ, ਇਹ ਨਹੀਂ ਚੱਕਦਾ।
ਨਾ ਨਾ, ਇਹ ਕਾਹਨੂੰ ਚੱਕਦਾ? 20 ਵਾਰੀ ਤਾਂ ਫੜਿਆ ਉੱਤੋਂ ਮੈਂ।
ਚੁੱਪ ਕਰਕੇ ਗੱਲ ਨਾ ਉੱਤੋਂ ਦੀ ਨਾ ਆਪਾਂ ਇਸੇ ਨੇ ਚੱਕੀਆਂ ਬਾਲੀਆਂ, ਇਹੀ ਦੇਊ।
ਜਾਂ ਫਿਰ ਚੱਕੀਆਂ ਤੇ ਚੱਕੀਆਂ ਸਹੀ, ਆਪਦੀਆਂ ਬਾਲੀਆਂ ਸੀ ਚਾ ਹੋਰ ਬਣਵਾ ਲਓ ਜਾ। ਹਾਂ, ਕੀ ਕਰਦਾ ਤੂੰ?
ਬਈ ਮੈਂ
ਕੁੜੀ ਦੇ ਹੱਥ ਚੱਕਦਾ ਹੈਂ?
ਨਾਲ ਕਰਦੇ ਡੈਡੀ ਉਹਦੇ ਪਿੱਛੇ
ਤੁਸੀਂ ਤੇ ਸਾਰੇ ਮੰਗਰ ਪਏ ਹੋ ਤੁਸੀਂ।
ਹੈ ਲੱਛਣ ਨਹੀਂ ਹੋਏ ਜਿਹਨੇ।
ਲੱਸਣ ਤਾਂ ਤੁਹਾਡੇ ਹੈਗੇ ਨੇ।
ਕੀ ਲੱਛਣ ਸਾਡੇ ਮਾੜੇ?
ਇਸੇ ਤੇ
ਸਾਲਾ ਪੈਰਾਂ ਦਾ।
ਦੱਸ ਕੁੜੀ ਕਿੱਥੇ ਨੇ ਨਾਲੇ?
ਦੋਨੇ
ਨਹੀਂ ਹੈਗੀਆਂ ਇਹਦੇ ਕੋਲੇ।
ਬਈ ਮੇਰੇ ਕੋਲ ਨਹੀਂ ਹੈਗੀਆਂ ਬਾਲੀਆਂ, ਮੈਂ ਕਿੱਥੋਂ ਦੇਵਾਂ ਲਿਆ ਕੇ?
ਡੈਡੀ, ਮੇਰੀ ਗੱਲ ਸੁਣ ਲੈ, ਇਹਨੂੰ ਕਿ ਚੁੱਪ ਕਰਕੇ ਬਾਲੀਆਂ ਕੱਢ ਦੇ, ਨਹੀਂ ਮੇਰੇ ਸੁਭਾਅ ਦਾ ਪਤਾ
ਉਹ ਪੁੱਤ, ਨਹੀਂ ਹੈਗੀਆਂ, ਤੂੰ ਵੀ ਨਾ ਬਣਿਆ ਕਰ ਇਹਨਾਂ ਨਾਲ, ਜੇ ਤਾਂ ਜਿਹੇ ਜਿਹੇ ਹੈਗੇ ਆ ਮਾਂ ਪੁੱਤ ਹੈਗੇ ਆ।
ਮੇਰੇ ਕੱਪੜੇ ਫਰੋਲ ਲੈ।
ਵੀ ਬਾਲੀਆਂ ਦੇ ਦੇ, ਨਹੀਂ ਬਹੁਤ ਬੁਰੀ ਹੋ।
ਬਾਬਲੂ, ਤੂੰ ਦੱਸ ਦੇ ਸਿੱਧਾ ਹੋ ਕੇ, ਠੀਕ ਹੈ ਨਾ? ਬਾਲੀਆਂ ਤੂੰ ਚੱਕੀਆਂ ਨੇ।
ਹਾਏ ਨੀ ਤੇਰੇ ਪਾਈ ਜਾਣ ਕੀੜੇ, ਨਹੀਂ ਤੇਰੇ ਡੜਾ ਸੁੰਡ ਪੈੜ।
ਡੈਡੀ, ਮੈਂ ਮਰੂ ਥਾਪੜਾ ਬੱਚਾ ਦੇ।
ਮਰ ਜੇ।
ਤੂੰ ਮਾੜਾ ਨੇੜੇ ਲੱਗ, ਕੱਢਾਂ ਜਾੜਾਂ ਤੇਰੀਆਂ।
ਇਹ ਪੁੱਤ, ਇਹਨੇ ਤਾਂ ਪਿਓ ਦੀ ਗੱਲ ਹੈ, ਬਾਲੀਆਂ ਦੋਨਾਂ ਨੇ ਲੁਕੋ ਲਈਆਂ।
ਹਾਂ।
ਆ ਜਾ, ਆਪੇ ਦੇਣਗੇ।
ਤੇਰੇ ਵਰਗੇ ਸਾਰੇ ਨਹੀਂ ਹੈਗੇ।
ਤੂੰ ਚੱਕੀਆਂ, ਤੂੰ ਇਹਨੇ ਤਾਂ
ਹਾਂ। ਚੱਕੀਆਂ ਨੇ, ਮੈਂ ਹੋਰ ਬਣਵਾ ਕੇ ਲਿਆ ਦੂੰਗਾ ਤੇਰੇ ਹੱਥ ਕਬੀਲਦਾਰੀ।
ਚਾਹੁੰਦੀ ਇਹੀ ਤੇ ਚਾਹੁੰਦੀ।
ਹਾਂ।
ਮੈਂ ਕੁਛ ਨਹੀਂ ਚਾਹੁੰਦੀ ਹੈਗੀ ਬਾਬਲੂ।
ਕੁੜੀ, ਚੁੱਪ ਕਰ ਜਾ।
ਨਾਲੇ ਤਾਂ ਉਹ ਰੱਖ ਲੂਗੀ, ਨਾਲੇ ਹੋਰ ਕਰਾ ਕੇ ਲਿਆ ਦੂਗਾ।
ਚੱਲ ਤੂੰ ਆਪਦਾ ਕੰਮ ਕਰ।
ਸਾਰਾ ਇੱਥੇ ਨੂੰ ਦੇ ਦੀ।
ਹਾਂ।
ਇਹਨਾਂ ਚੋਂ
ਦੇ ਦੂੰਗਾ ਫਿਰ, ਤੇਥੋਂ ਸਾਈਨ ਕਰਾਉਣੇ ਆ, ਮੈਂ ਦੇ ਦੂੰਗਾ। ਦੇ ਦੀ ਇਹਨੂੰ, ਨਾ ਦੇ ਦੂ, ਚਮਲਾਈ ਜਾਂਦੀ ਆ ਇਹਨਾਂ ਨੂੰ ਜਵਾਕਾਂ ਨੂੰ ਸਮਗਾ।
ਬਾਪੂ।
ਹਰ ਵਕਤ ਫਰਕ ਰੱਖੂ। ਮੈਂ ਕਿਹਾ ਚੁੱਪ ਕਰ ਜੂ, ਕਦੇ ਤਾਂ ਸੁਧਰੂਗੀ। ਇਹਦੀ ਜਾੜੀ ਨਹੀਂ ਸੁਧਰਨ ਵਾਲੀ, ਇਹ ਜਿਹੀ ਮਾਂ ਸੀ।
ਬਾਪੂ, ਚੁੱਪ ਕਰ ਜਾ ਬਸ, ਤੂੰ ਕਾਹਤੋਂ ਲੜੀ ਜਾਂਦਾ ਮੇਰੇ ਪਿੱਛੇ?
ਪੁੱਤ, ਮੈਨੂੰ ਗੱਲ ਸੁਣ ਲੈ, ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈਗਾ। ਤੂੰ ਨਾ ਐਵੇਂ ਇਹਨਾਂ ਦੇ ਮਗਰ ਲਾ ਕੇ ਕੋਈ ਦਿਮਾਗ ਤੇ ਲੋਡ ਪਾਈ। ਮੈਨੂੰ ਪਤਾ ਉਹ ਕੰਜਰ ਲਗਿਆ ਚੱਕ ਕੇ ਬਸ, ਜਾਂ ਇਹ ਮਾਂ ਦੀ ਕੋਈ ਕਰਤੂਤ ਹੋ ਤੇਰੀ ਦੀ ਤੈਨੂੰ ਬਦਨਾਮ ਕਰਨ ਵਾਸਤੇ।
ਆਇਆ ਵੀ ਉਹੀ ਸੀ ਘਰੇ, ਉਹ ਤਾਂ ਜਾ ਰਹੀਆਂ ਸੀ ਕਿਤੇ। ਮੈਂ ਤਾਂ ਉੱਥੇ ਅੰਦਰ ਵੀ ਨਹੀਂ ਵੜੀ ਹੈਗੀ, ਉਹੀ ਆਇਆ ਸੀਗਾ। ਮੈਂ ਚਾਹ ਬਣਾਉਣ ਗਈ, ਉੱਥੇ ਹੈ ਨਹੀਂ ਸੀਗਾ। ਮੈਂ ਪਤਾ ਨਹੀਂ ਕਿੱਧਰ ਭੱਗ ਗਿਆ, ਤੇ ਉਦੋਂ ਬਾਲੀਆਂ ਲੈ ਕੇ ਗਿਆ ਹੋਊਗਾ ਪੱਕਾ ਉਹ।
ਬਾ ਫਿਰ ਤੂੰ ਨਾ ਆਪਦੇ ਦਿਮਾਗ ਤੇ ਬੋਝ ਪਾ, ਇਹਨਾਂ ਕੋਲ ਹੀ ਆ, ਲੱਭ ਗਈਆਂ ਲੱਭ ਗਈਆਂ, ਨਾ ਲੱਭਣ ਨਾ ਲੱਭਣ, ਫਿਰ ਦੇਖੀ ਜਾਊ।
ਲੈ ਫਿਰ ਉਹ ਤਾਂ ਮੰਨਦੇ ਵੀ ਨਹੀਂ ਹੈਗੇ ਬਾਪੂ।
ਫਿਰ ਨਾ ਮੰਨਣ, ਫਿਰ ਤੇਰੀ ਟੰਗ ਤੋੜ ਦੇਣਗੇ। ਜੇ ਤੈਨੂੰ ਹੁਣ ਕੁਛ ਕਿਹਾ ਮੈਨੂੰ ਦੱਸੀ, ਮੈਂ ਪੱਟੂ ਜਾੜਾਂ ਇਹਨਾਂ ਦੀਆਂ। ਐ ਨਹੀਂ ਲੋਟ ਆਉਂਦੇ ਇਹ।
ਉਹਨਾਂ ਨੂੰ ਤਾਂ ਐਵੇਂ ਹੀ ਆ ਵੀ ਮੈਂ ਚੱਕੀਆਂ ਨੇ ਬਾਲੀਆਂ, ਉਹਨਾਂ ਨੂੰ ਐ ਥੋੜੀ ਪਤਾ ਵੀ ਬਾਬਲੂ ਚੱਕ ਕੇ ਲੈ ਗਿਆ। ਹੁਣ ਮੈਂ ਦੱਸ ਕਿੱਥੋਂ ਲਿਆ ਕੇ ਦਊਂਗੀ ਬਾਲੀਆਂ?
15 ਵਾਰ ਸਮਝਾਤਾ ਵੀ ਪਹਿਲਾਂ ਕੁੜੀ ਨੇ ਕਦੇ ਚੋਰੀ ਨਹੀਂ ਕਰੀ, ਫੇਰ ਨਹੀਂ ਰਾਹ ਦਿੰਦੀ। ਲੈ ਉਹ ਕੁੜੀ ਜੀ ਦੇਖ ਲੈ, ਲੈ ਵੀ ਤੇਰੀ ਤਾਂ ਭੈਣ ਆ, ਤੂੰ ਤਾਂ ਨਾ ਇਹ ਤੇ ਉਹ ਕਰ। ਉਹ ਤਾਂ ਕਰਦੀ ਆ ਜ਼ੁਲਮ ਜਿਹੇ ਜੇ ਕਰਦੀ ਹੈਗੀ। ਤਾਂ ਲਾਣਾ ਹੀ ਹੈ ਜਾਂ ਮੇਰੇ ਸਾਲਿਆਂ ਦਾ ਇਹਨਾਂ ਦਾ।
ਹੋਰ ਪਤਾ ਨਹੀਂ ਹਾਲੇ ਕਿੰਨੇ ਕੁ ਦਿਨ ਲਾਊਗੀ। ਤਪਾ ਰੱਖਿਆ ਹੈਗਾ ਉਰੇ ਬਾਪੂ।
ਹਾਂ ਭਾਈ।
ਪੁੱਛ ਲੈ ਮਾਂ ਨੂੰ ਫੋਨ ਫੋਨ ਲਾ ਕੇ, ਹੁਣ ਆਉਣ ਦਾ ਨਾਂ ਹੀ ਨਹੀਂ ਲੈਂਦੀ।
ਉਹੀ ਤਾਂ ਗੱਲ ਆ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿੰਦਾ ਸੀ ਭਈ ਉੱਥੇ ਹੀ ਜਾ ਕੇ ਬਹਿ ਜੂਗੀ, ਦੇਖ ਲੈ ਕੌਣ ਦਿਨ ਹੋ ਗਏ ਹੈ ਗਈ ਨੂੰ, ਜਮਾ ਸੋਚ ਨਹੀਂ ਹੁੰਦਾ ਕਰਦੀ ਹੈਗੀ।
ਬਹਿ ਜੂਗੀ ਜਾ ਕੇ। ਫਿਰ ਸੋਚ ਨਹੀਂ ਹੈਗੀ, ਤੁਸੀਂ ਕਿਹੜਾ ਕੋਈ ਕੰਮ ਕਰਨਾ ਹੈ? ਘਰ ਦੇ ਕੰਮ ਤਾਂ ਸਾਰੇ ਮੈਨੂੰ ਕਰਨੇ ਪੈਂਦੇ ਨੇ, ਤਪਾ ਰੱਖਿਆ ਹੈਗਾ, ਤੜਕੇ 4 ਵਜੇ ਉੱਠਣਾ ਪੈਂਦਾ ਹੈ।
ਫੇਰ ਕੰਮ ਦਾ ਖਰ ਹੁੰਦੀ ਨੇ ਭਈ, ਉਧਰ ਬਾਗਲ 'ਚ ਜਾਣਾ ਪੈਂਦਾ ਗੇੜਾ ਮਾਰਨ ਪਸ਼ੂ, ਉਦੋਂ ਹੁਣ ਸਿੰਘ ਫਸਾਈ ਖੜੀਆਂ ਦੀਆਂ ਲੈ ਉਹਦਾ ਵਗ ਜਾਂਦਾ ਦੁੱਧ ਪਾਉਣਾ, ਮਗਰੋਂ ਮੈਨੂੰ ਉਹ ਹੋ ਜਾਂਦਾ।
ਤੇ ਤਾਂ ਹੀ ਤਾਂ ਕਹਿੰਨੀ ਆ, ਆਪਾਂ ਦੋਹੇ ਜਣੇ ਨੂੰ ਔਖਾ ਹੋ ਰਿਹਾ ਹੈ। ਉਹੀ ਗੱਲ ਬਈ, ਕੰਮ ਤਾਂ ਚਾਹੇ ਵੀਰਾ ਵੀ ਕਰਦਾ ਪਰ ਵੀਰੇ ਦਾ ਫਿਰ ਵੀ ਸੌਖਾ ਹੈ। ਉਹ ਬਾਹਰ ਤਾਂ ਦੋ ਘੜੀ ਗੇੜਾ ਦੇ ਆਉਂਦਾ, ਦੁਨੀਆਦਾਰੀ ਦੇਖਦਾ ਹੈ। ਉਹ ਸਾਰਾ ਦਿਨ ਕੰਮਾਂ 'ਚ ਉਲਝੀ ਰਹਿੰਦੀ ਆ ਮੈਂ ਤਾਂ।
ਚੱਲ ਸੌਖਾ ਦਾ ਕਿਹੜਾ ਖਰ ਪਈ, ਉਹੀ ਲੱਗਦਾ ਟਾਈਮ ਤੇ ਪਹੁੰਚਣਾ ਪੈਂਦਾ, ਮੀਂਹ ਕਣੀ 'ਚ ਵੀ ਜਾਣਾ ਪੈਂਦਾ, ਔਖਾ ਦਾ ਖਰ ਉਹਦਾ ਵੀ ਹੈ, ਉਹੀ ਲੱਗਦਾ ਰਹਿੰਦਾ ਆਪਾਂ ਨੂੰ ਵੀ ਆਪਾਂ ਨੂੰ ਔਖਾ ਹੈਗਾ ਹੈਂ।
ਫਿਰ ਐ ਥੋੜੀ ਹੁੰਦਾ ਹੁੰਦਾ ਬਾਪੂ, ਉੱਥੇ ਜਾ ਕੇ ਡੇਰਾ ਲਾ ਲਿਆ।
ਗੱਲ ਕਰ ਸੌਖੀ ਦਾ ਉਹ ਹੈ ਭਈ ਉੱਥੇ ਬੈਠੀ ਹੋਣੀ ਦੋਏ ਪੈਰ ਧਰੀ ਮੰਜੇ ਤੇ ਹੈਂ।
ਕੀ ਹੋਇਆ ਬਾਪੂ, ਕਿਉਂ ਰੌਲਾ ਪਾਇਆ?
ਤੇਰੀ ਬੇਬੇ ਦੀ ਗੱਲ ਕਰਦੇ ਸੀ, ਫੋਨ ਲਾ ਦਾਂਦਾ ਮਾੜਾ ਜਿਹਾ ਯਾਰ ਉਹਨੂੰ।
ਇਹਨੂੰ ਕੀ ਲੋੜ ਹੈ ਫੋਨ ਲਾਉਣ ਦੀ ਬਾਪੂ?
ਉਹ ਬਾਪੂ
ਇਹਨੇ ਕਿਹੜਾ ਝਾੜੂ ਲਾਉਣਾ? ਲੈ ਵੀਰੇ ਝਾੜੂ ਲਾ ਦੱਸ ਵਿਹੜੇ 'ਚ ਬਾਈ, ਮੈਂ ਪਾ ਕੇ ਆਉਂ ਦੁੱਧ, ਲਿਆ ਫੜਾ।
ਲੈ ਦੱਸ ਬਾਪੂ, ਆਉਂਦੇ ਦੀ ਗੱਲ ਪੈ ਗਈ, ਦੇਖ ਲੈ ਕੁੜੀ ਜੀ।
ਹਾਂ ਪੈ ਗਈ ਗਾਲ।
ਚੱਲ ਕੋਈ ਨਾ,
ਹੋਰ
ਨਾ ਤਾਂ ਵਿਆਹ ਕਰਾਵੇ ਇਹ ਵੀ ਬਹੂ ਆ ਜੇ ਮੇਰਾ ਕੰਮ ਛੁਡਵਾ ਦੇਣ।
ਭਾਈ ਮੈਂ ਤਾਂ ਝਾੜੂ ਹੀ ਲਾ ਦਿਆ ਕਰੂੰ, ਕਹੇ ਜਾ ਬਾਪੂ।
ਲੈ ਲਾ ਦੇ ਵੀ ਫਿਰ।
ਝਾੜੂ ਲਾ ਦੀ, ਐ ਨਾ ਕਹੀਂ ਵੀ ਭਾਈ ਚੱਲ ਕੋਈ ਨਾ ਦੇਖ ਲਓ ਬਾਪੂ ਕਰ ਦੋ।
ਉਹ ਬਾਪੂ ਫਿਰ ਹੁਣ ਕਿਹਦੇ ਨਾਲ ਕਰਾ ਲਾਂ ਛੇਤੀ, ਐ ਦੱਸੋ ਮੈਨੂੰ।
ਤੈਨੂੰ ਘਾਟਾ ਕੰਜਰ ਦਿਆ ਹੈ ਹੀ ਨਹੀਂ ਕੁਛ ਆਪਣੇ।
ਓਏ ਸਾਰਾ ਕੁਛ ਆ, ਮੇਰੀ ਗੱਲ ਸੁਣੋ ਬਾਪੂ, ਮੈਂ
ਵੀਰੇ
ਹੈਂ
ਤਾਂ
3600 ਕਰੇ ਤੇ ਤੂੰ ਦੁੱਧ ਪਾਉਣ ਜਾਂਦਾ, ਉੱਥੇ ਕੋਈ ਕੁੜੀ ਫਿੱਟ ਕਰ ਲੈ, ਸਾਥ ਹੀ ਕਰਨੇ ਤੇਰਾ ਕਰ ਦਾਂਗੀ।
ਓਏ ਓ ਰੱਬਾ, ਉਹ ਬਾਪੂ ਅਗਲਾ ਅੰਦਰ ਹੀ ਬਿਠਾਲੂ ਫੜ ਕੇ ਮੈਨੂੰ।
ਉਹ ਤਾਂ ਕਿੱਥੇ ਪਈ ਐ ਤਾਂ ਨਹੀਂ ਜਿੱਥੇ ਹੈ ਬੌਲੀਆਂ ਗੱਲਾਂ ਕਰਦੀਆਂ ਤੂੰ ਤਾਂ,
ਹਾਂ ਗੱਲਾਂ ਦੇਖ ਲਾ ਕਰਦੀ, ਉਹੀ ਤਾਂ ਗੱਲ ਆ। ਪਤਾ ਨੀ ਉਹਨੂੰ ਚੰਗਾ ਨਹੀਂ ਲੱਗਦਾ ਮੈਂ ਹੱਸਦਾ ਖੇਡਦਾ।
ਉਹੀ ਤਾਂ ਗੱਲ। ਮਾੜਾ ਜਿਹਾ ਕਹਿ ਜਾਂਦਾ ਤੇਰੀ ਬੇਬੇ ਨੂੰ ਮਹਾ।
ਉਹ ਮੈਂ ਲਾਇਆ ਤੀ ਫੋਨ, ਉਹ ਕਹਿੰਦੀ ਮਾਸੀ ਜ਼ਿਆਦਾ ਢਿੱਲੀ ਆ, ਕਹਿੰਦੀ ਸੀ, ਕਹਿੰਦੀ ਕੱਲ ਨੂੰ ਆਜੂ ਮੈਂ।
ਹਾਂ ਫਿਰ ਹੋਰ ਰਿਸ਼ਤੇਦਾਰ ਹੈ ਨਹੀਂਗੇ?
ਹਾਲੇ ਵੀ ਜ਼ਿਆਦਾ ਢਿੱਲੀ ਵਾਲੇ ਆਪਰੇਸ਼ਨ ਹੋ ਗਿਆ ਬਾਈ, ਮੈਨੂੰ ਤਾਂ ਇਹਨਾਂ ਦਾ ਹਿਸਾਬ ਨਹੀਂ ਆਉਂਦਾ ਬਸ।
ਉਹਦਾ ਕੁੜੀ ਜੂੰ ਹੀ ਖੇਡਦੀ ਰਹਿੰਦੀ ਆ ਕੰਮਾਂ ਦੀ।
ਫਿਰ ਹੋਰ ਵੀ ਰਿਸ਼ਤੇਦਾਰ ਨੇ ਮੇਰੇ ਯਾਰ, ਇਹਦੀ ਵੀ ਗੱਲ ਠੀਕ ਹੈ, ਐ ਤਾਂ ਨਹੀਂ ਹੁੰਦਾ।
ਉਹ ਮੈਂ ਤਾਂ ਕੋਈ ਜ਼ਰੂਰੀ ਗੱਲ ਕਰਨੀ ਸੀ ਬਾਪੂ, ਮੈਂ ਤਾਂ ਆਉਣ ਸਾਰੀ ਰਜਾ ਲਿਆ ਤੁਸੀਂ। ਮੈਂ ਕਹਿੰਦਾ ਸੀ ਵੀ ਦੋ ਘਰ ਹੋਰ ਮਿਲ ਗਏ ਉਸੇ ਪਿੰਡ 'ਚ ਦੁੱਧ ਵਾਲੇ।
ਹਾਂ ਤੂੰ ਹੈਂ
ਐ ਵੀਰੇ ਕੋਈ ਕੁੜੀ ਤਾਂ ਨਹੀਂ ਪਸੰਦ ਆਈ ਫਿਰ?
ਮੈਂ ਰੱਬਾ ਬਾਪੂ ਯਾਰ ਦੇਖ ਲਾ ਹੁਣ ਹਟਦੀ ਆ ਗਈ, ਜਾਣ ਜਾਣ ਛੇੜਦੀ ਆ।
ਕਾਂ ਨੂੰ ਆਉਂਦਾ ਭਾਈ, ਇਹ ਪਸੰਦ ਹੁੰਦੀ ਕਰਾ ਨਾ ਲੈਂਦਾ, ਫਿਰ ਕਾਹਨੂੰ ਫਿਰਦਾ ਐ।
ਬਾਪੂ ਇੱਕ ਤਾਂ ਤੂੰ ਨਾ ਮੇਰੀ ਗੱਲ ਦੇ ਰਾਹ 'ਚ ਰੋੜਾ ਬਣ ਜਾਂਦਾ, ਪੂਰੀ ਗੱਲ ਵੀ ਨਹੀਂ ਕਰ ਦਿੰਦਾ। ਖੋਰੇ ਪਸੰਦ ਆ ਰਹੀ ਹੋਵੇ ਫੇਰ ਹੀ ਵਿਆਹ ਹੋਊਗਾ।
ਓਏ ਦੱਸ ਦੂੰਗਾ ਮੈਂ ਕੋਈ ਨਾ।
ਆਪਾਂ ਤਾਂ ਉਹ ਵੀ ਛੋਟ ਦੇ ਦੀ ਭਾਈ, ਕਰਾ ਲੈ ਜੇ ਤੇਰੇ ਪਸੰਦ ਹੈ ਕੋਈ।
ਚੱਲ ਚੰਗਾ ਵੀਰੇ ਗੱਲ ਦੱਸ ਦੇ ਕੀ ਕਹਿੰਦਾ ਸੀ।
ਉਹ ਹੈਗੀ ਆ ਕੁੜੀ ਦਾ ਉਹ ਆਹ ਬੁੜੀਆਂ ਮਿਲੀਆਂ ਸੀ ਉੱਥੇ ਪਿੰਡ ਦੀਆਂ, ਕਹਿੰਦੀ ਸਾਡੇ ਘਰੇ ਵੀ ਦੁੱਧ ਲਾ ਲਿਆ ਕਰੋ।
ਹੈ
ਮੈਂ ਕਿਹਾ ਚੱਲ ਦੋ ਬੁੜੀਆਂ ਦੇ ਘਰੇ ਹੋਰ ਦੁੱਧ ਲੱਗ ਗਿਆ ਉੱਥੇ, ਸੁੱਖ ਨਾਲ ਆਪਣਾ 1600-1700 ਰੁਪਇਆ ਹੋਰ ਨਿਕਲਿਆ ਮਹੀਨੇ ਦਾ ਇੱਕ ਘਰੋਂ।
ਲੈ ਦੱਸ।
ਤੇ
ਦੁੱਧ ਤਾਂ ਠੀਕ ਹੈ, ਤੇ ਗਿਣ ਮਿਣ ਜੀ ਕੀ ਕਰੀਏ ਇੱਧਰ ਮਿਣ ਮਿਣ ਜੀ।
ਓਏ ਉਹ ਤਾਂ ਬੁੜੀਆਂ ਦੀ ਗੱਲ ਕਰਦਾ ਸੀ, ਮੈਂ ਕਿਹਾ ਹੈਗੀ ਆ।
ਉਹ ਵੀਰੇ ਕੁੜੀ ਦੀ ਗੱਲ ਕਰ ਲਿਆ ਕਰ ਤੂੰ, ਬੁੜੀ ਨਾਲ ਨਹੀਂ ਵਿਆਹ ਕਰਾਉਣਾ, ਕੁੜੀ ਨਾਲ ਵਿਆਹ ਕਰਾਉਣਾ ਤੂੰ।
ਉਹ ਭੈਣੇ ਬੁੜੀਆਂ ਨੇ ਕਿਹਾ ਸੀ ਵੀ ਦੁੱਧ ਪਾ ਲਿਆ ਕਰੀ, ਕੁੜੀ ਨਿਕਲ ਗਿਆ ਮੇਰੇ ਮੂੰਹ ਚੋਂ।
ਉਹਨਾਂ ਦੇ ਕੋਈ ਪੋਤੀਆਂ ਵੀ ਹੋਣਗੀਆਂ, ਕੋਈ ਕੁੜੀਆਂ ਵੀ ਹੋਣਗੀਆਂ।
ਮੇਰੀ ਗੱਲ ਸੁਣੋ, ਮੈਂ ਕੱਲ ਤੋਂ ਜਾਇਆ ਕਰੂੰ ਸੁਨੇਹਾ, ਥੋੜਾ ਜਿਹਾ ਟਾਈਮ ਨਾਲ ਉੱਠ ਖੜਿਆ ਕਰੋ, ਚਾਹ ਪਾਣੀ ਬਣਾ ਲਿਆ ਕਰ ਕੁੜੀ ਉੱਠ ਕੇ ਟਾਈਮ ਨਾਲ।
ਹਾਏ ਰੱਬਾ, 4 ਵਜੇ ਤਾਂ ਮੈਂ ਉੱਠਦੀ ਆ, ਹੁਣ ਮੈਂ 2:30 ਵਜੇ ਤੋਂ ਉੱਠਣ ਨਹੀਂ ਲੱਗੀ ਵੀਰੇ ਤੁਹਾਡੇ ਕਰਕੇ।
ਚਲ ਮੈਂ ਤਾਂ ਆ ਕੇ ਚਾਹ ਪੀ ਲਿਆ ਕਰੂ ਬਾਪੂ। ਇਹਨੂੰ ਕਹਿ ਮੈਂ ਹਲੇ ਵਿਆਹ ਨਹੀਂ ਕਰਾਉਣਾ, ਜਦੋਂ ਮੈਨੂੰ ਕੋਈ ਕੁੜੀ ਪਸੰਦ ਆ ਗਈ ਮੈਂ ਆਪੇ ਦੱਸ ਦੂੰ, ਠੀਕ ਹੈ?
ਉਹ ਤਾਂ ਠੀਕ ਆ, ਘਰ ਤਾਂ ਲਾਈ ਆ ਨਾ, ਹੋਰ ਊਈਂ ਨਾ ਪਤਲਾ ਕਰ ਕਰ ਦੇਈ ਜਾਈਂ ਗਾਹਾਂ ਸਾਰਿਆਂ ਨੂੰ।
ਉਹ ਬਾਪੂ, ਦੁੱਧ ਦੀਆਂ ਸਿਫਤਾਂ 25 ਪਿੰਡਾਂ 'ਚ ਹੁੰਦੀਆਂ ਨੇ ਆਪਣੇ।
ਐਂ ਕਹਿਣਾ ਮਾਰਕੀਟ ਬਣਾਉਣੀ ਔਖੀ ਐ, ਗਵਾ ਤਾਂ ਜਦ ਮਰਜ਼ੀ ਲਵੇ ਬੰਦਾ।
ਬਹੂ ਦੀਆਂ ਸਿਫਤਾਂ ਵੀ ਕਰਵਾ ਦੇ ਵੀਰੇ 25 ਪਿੰਡਾਂ ਚ, ਲਿਆ ਕੋਈ ਚੱਜ ਦੀ।
ਆ ਥਾਣੇਦਾਰਾਂ ਵਾਂਗੂ ਦੇਖ ਲੈ, ਡੰਡੇ ਵਾਂਗੂ ਮੂਹਰੇ ਕਰ ਦਿੰਦੀ ਆ ਉਹਦੀ ਝਾੜੂ ਜਾ। ਲਾ ਲਾ ਕੁੜੀਏ, ਕੰਮ ਕਰ ਲੈ ਕੋਈ।
ਤੂੰ ਹੈਗਾ ਹੀ ਵੱਡਾ ਵੀਰੇ ਮੇਰੇ ਤੋਂ, ਤਾਂ ਨਹੀਂ ਮਾਰ ਸਕਦੀ ਮੈਂ।
ਸਹੁਰੇ ਵੀ ਜਾਣਾ, ਫਿਰ ਉੱਥੇ ਵੀ ਕਰਨੇ ਪਿਆ ਕਰਨਗੇ ਕੰਮ।
ਹਾਂ ਏ, ਸਹੁਰੇ ਵੀ ਕੰਮ ਕਰਨੇ ਪਿਆ ਕਰਨਗੇ, ਇੱਥੇ ਵੀ ਕੰਮ। ਬਈ ਮੈਂ ਆਪਾਂ ਤਾਂ ਆਹ ਪਿਆ ਝਾੜੂ, ਜਿੰਨਾ ਕੁ ਲੱਗਣਾ ਦਿਲ ਲੱਗ ਗਿਆ।
ਚੱਲ।
ਜੇ ਤਾਂ ਮਾਂ ਹੁੰਦੀ ਹੈ ਠੀਕ ਹੈ, ਨਹੀਂ ਆਪਣਾ ਤਾਂ ਬਸ ਠੀਕ ਹੈ। ਸਤਿ ਸ੍ਰੀ ਅਕਾਲ ਹੈ।
ਉਹ ਇਹ ਤਾਂ ਸੰਭਰਨਾ ਸੋਰਨਾ ਪਊ ਭਈ, ਜਦ ਆਊਗੀ ਦੇਖੀ ਜਾਊਗੀ।
ਤੁਹਾਡੀਆਂ ਮੰਨੀਆਂ ਵੀ ਲਾਉਣੀਆਂ ਹਲੇ, ਇਹ ਵੀ ਬਣਾਉਣੀਆਂ ਨੇ।
ਮੈਨੂੰ ਲਾ ਕੇ ਦੇ ਫੋਨ ਓਏ, ਮੈਂ ਕਰਦਾ ਝੰਡ ਉਹਦੀ, ਐ ਨਹੀਂ ਆਉਂਦੀ ਉਹ।
ਟਲਦੀ ਬੈਠੀ ਹੈ ਉੱਥੇ।
ਵੀਰੇ, ਜਿਹੜਾ ਕੁਝ ਮੈਂ ਸੋਚ ਰਹੀ ਹਾਂ, ਤੂੰ ਵੀ ਉਹੀ ਸੋਚ ਰਿਹਾ?
ਹੂੰ, ਉਹੀ ਸੋਚ ਰਿਹਾ ਭੈਣੇ।
ਤੈਨੂੰ ਨਹੀਂ ਲੱਗਦਾ ਵੀ ਬਾਪੂ ਜੱਸੀ ਤੇ ਥੋੜੀ ਜ਼ਿਆਦਾ ਤਵਾਰੀ ਕਰਦਾ?
ਹਾਂ, ਥੋੜਾ ਜ਼ਿਆਦਾ ਪਿਆਰ ਕਰਦਾ ਨਾ।
ਮੈਨੂੰ ਤਾਂ ਨਾ ਇਹ ਗੱਲ ਤੋਂ ਸੱਚੀ ਬਾਹਲਾ ਮਚੇਵਾ ਹੁੰਦਾ। ਆਪਣੀ ਤਾਂ ਬਾਪੂ ਗੱਲ ਗੋਲਦਾ ਹੀ ਨਹੀਂ ਹੈਗਾ, ਉਸੇ ਦੀ ਗੱਲ ਸੁਣਦਾ, ਸਾਰਾ ਟੱਬਰ ਤਾਂ ਉਹਨੂੰ ਬੌਲਾ ਹੀ ਲੱਗਦਾ ਹੋਰ।
ਮੈਨੂੰ ਤਾਂ ਆਪ ਬਹੁਤ ਮਚਰੇਵਾ ਹੁੰਦਾ ਗਾ। ਆਹ ਦੇਖ ਲੈ, ਮੈਂ ਜਦੋਂ ਪੁੱਛਣ ਲੱਗੇ ਨਾ, ਬਾਪੂ ਮੇਰੇ ਤੇ ਹੱਥ ਚੱਕਣ ਤੱਕ ਆਇਆ ਵੀ ਹਾਂ।
ਮੇਰੀ ਗੱਲ ਸੁਣੋ, ਆਪਾਂ ਨਾ ਕੋਈ ਇਹੋ ਜਿਹੀ ਸਕੀਮ ਬਣਾਈਏ ਜਿਹਦੇ ਨਾਲ ਜੱਸੀ ਬਾਪੂ ਦੀ ਨਜ਼ਰਾਂ 'ਚ ਜਮੀ ਡਿੱਗ ਜੇ।
ਪਰ ਲਾਈਏ ਕੀ, ਸਮਝ ਨਹੀਂ ਨਾ ਆਉਂਦਾ।
ਕੁਛ ਤਾਂ ਕਰਨਾ ਪਊਗਾ, ਨਹੀਂ ਐ ਨਹੀਂ ਚੱਲਦਾ ਹੈਗਾ। ਐ ਤਾਂ ਇਹ ਆਪਣੇ ਸਿਰ ਤੇ ਬਹਿ ਜੂਗੀ ਚਾਂਬਲ ਕੇ।
ਹਾਂ।
ਦੇਖ ਲੈ ਕਿਵੇਂ ਬੋਲਦੀ ਹੁੰਦੀ ਹੈ, ਮੈਨੂੰ ਤਾਂ ਸੱਚੀ ਬਾਹਲੀ ਬੁਰੀ ਲੱਗਦੀ ਹੈ ਉਦੋਂ।
ਜਦੋਂ ਮੈਨੂੰ ਬੋਲਦੇ ਨੇ ਭੈਣੇ, ਮੱਚੀ ਕਰਦਾ ਧੱਕਾ ਦੇ ਕੇ ਇਹਨੂੰ ਘਰੋਂ ਬਾਹਰ ਕੱਢ ਹੀ ਦਵਾਂ।
ਜੇ ਬਾਪੂ ਨਾ ਪੱਖ ਪੂਰਦਾ ਹੁੰਦਾ ਨਾ, ਉਹਨੂੰ ਤਾਂ ਕਦੋਂ ਦੀ ਘਰੋਂ ਕੱਢੀ ਹੀ ਹੁੰਦੀ ਉਹ।
ਹੁਣ ਕੀਤਾ ਕੀ ਜਾਵੇ? ਤੇ ਮੈਂ ਤਾਂ ਭੈਣੇ ਇਹ ਸੋਚਦਾਗਾ ਵੀ ਮਾਂ ਨੂੰ ਕਹਿ ਕੇ ਨਾ ਕਿਤੇ ਦਾ ਘਰ-ਬਾਰ ਲੱਭ ਦੇ, ਤੈਨੂੰ ਇੱਥੋਂ ਡੱਕਰ ਦੇ ਬਸ। ਫੇਰ ਉਹਨੂੰ ਪਤਾ ਲੱਗੂ ਵੀ ਹਾਂ, ਜਿਹੜਾ ਸਾਡੇ ਨਾਲ ਪੰਗਾ ਲਾਂਦਾ ਨਾ, ਉਹਦਾ ਐਡੀ ਸਲੂਕ ਹੁੰਦਾ ਹੈ। ਕਿਉਂ ਭੈਣੇ, ਸਹੀ ਕਿਹਾ ਨਾ?
ਸਹੀ ਗੱਲ ਹੈ ਵੀਰੇ।
ਵੀਰੇ, ਪ੍ਰੀਤ, ਮੈਂ ਤੁਹਾਡਾ ਕੀ ਵਿਗਾੜਿਆ ਜਿਹੜਾ ਤੁਸੀਂ ਮੇਰੇ ਨਾਲ ਇੰਨਾ ਮਾੜਾ ਸਲੂਕ ਕਰਦੇ ਹੋ?
ਨਾ ਤੂੰ ਵਿਗਾੜਿਆ ਕੀ ਨਹੀਂ ਸਾਡਾ, ਛੱਡਿਆ ਹੈਗਾ ਕੁਛ? ਕੀ ਵਿਗਾੜਿਆ, ਕੀ ਵਿਗਾੜਿਆ?
ਅੱਛਾ, ਇਹਦਾ ਮਤਲਬ ਇਹਨੇ ਆਪਣੀ ਸਾਰੀ ਗੱਲਾਂ ਸੁਣ ਲਈਆਂ।
ਨਾਲ ਤਾਂ ਤੂੰ ਬਾਲੀਆਂ ਚੱਕੀਆਂ ਨੇ ਤੇ ਉੱਪਰੋਂ ਉੱਪਰੋਂ ਬਾਪੂ ਵੀ ਤੇਰਾ ਪੱਖ ਏ ਪੂਰੀ ਜਾਂਦਾ।
ਬਾਪੂ ਸੱਚ ਦਾ ਪੱਖ ਪੂਰਦਾ ਹੈ, ਜਿਹੜੀਆਂ ਕਿ ਬਾਲੀਆਂ ਮੈਂ ਚੱਕੀਆਂ ਨਹੀਂ ਹੈਗੀਆਂ।
ਬਾਪੂ ਨੂੰ ਅਸਲ ਸੱਚ ਨਹੀਂ ਨਾ ਪਤਾ ਵੀ ਅਸਲ ਸੱਚ ਹੈ ਕੀ ਹੈ।
ਅੱਛਾ, ਇਹਦਾ ਮਤਲਬ ਸੱਚੀ ਤੂੰ ਹੀ ਹੈ, ਬਾਕੀ ਤਾਂ ਸਾਰੇ ਝੂਠੇ ਨੇ ਉਰੇ, ਹਨਾ?
ਜਿਹੜੀ ਗੱਲ ਸੱਚ ਹੈ ਪ੍ਰੀਤ, ਉਹੀ ਸੱਚ ਹੈਗੀ। ਹੁਣ ਮੈਂ ਜਦੋਂ ਬਾਲੀਆਂ ਚੱਕੀ ਨਹੀਂ ਹੈਗੀਆਂ, ਮੈਂ ਤੁਹਾਨੂੰ ਕਿੱਥੋਂ ਲਿਆ ਕੇ ਦੇ ਦਾਂ?
ਨਾ ਕੀ ਕੀ ਸੱਚ?
ਸੱਚ ਤਾਂ ਇਹੀ ਆ ਵੀ ਬਾਲੀਆਂ ਤੂੰ ਹੀ ਚੱਕੀਆਂ ਨੇ, ਹੋਰ ਕਿਸੇ ਨੇ ਨਹੀਂ ਚੱਕੀਆਂ।
ਤੂੰ ਸੱਚ ਸੱਚ ਦੱਸ ਦੇ।
ਹੈਗੀਆਂ ਮੈਂ ਬਾਲੀਆਂ।
ਅੱਛਾ, ਇਹਦਾ ਮਤਲਬ ਘਰੇ ਮੈਂ ਆਇਆ ਸੀ, ਮੈਂ ਤੈਨੂੰ ਚਾਹ ਬਣਾਉਣ ਨੂੰ ਕਹਤਾ, ਮੈਂ ਤੇਰੇ ਘਰੇ ਅੰਦਰ ਵਗ ਗਿਆ ਤੇ ਬਾਲੀਆਂ ਮੈਂ ਚੱਕ ਲਈਆਂ, ਹਨਾ? ਇਹ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਬਾਲੀਆਂ ਹੈ ਕਿੱਥੇ ਨੇ।
ਸਾਰਾ ਕੁਝ ਭੈਣ
ਸਕੀਮ ਤਾਂ ਬਹੁਤ ਸੋਹਣੀ ਬਣਾਈ ਹੈ ਇਹਨੇ।
ਫਿਰ ਮੈਨੂੰ ਕਿਹੜਾ ਪਤਾ ਬਾਲੀਆਂ ਕਿੱਥੇ ਨੇ ਪ੍ਰੀਤ? ਮੈਂ ਦੇਖੀਆਂ ਜ਼ਰੂਰ ਸੀ ਬਾਲੀਆਂ ਤੂੰ ਪਾਉਂਦੀ, ਪਰ ਮੈਂ ਐਂ ਤਾਂ ਨਹੀਂ ਦੇਖਿਆ ਵੀ ਤੂੰ ਕਿੱਥੇ ਧਰੀਆਂ ਨੇ ਬਾਲੀਆਂ।
ਤੇਰੀ ਨਿਗਾਹ ਪੂਰੀ ਸੀਗੀ, ਤੈਨੂੰ ਸਾਰਾ ਪਤਾ ਸੀ ਵੀ ਕਿੱਥੇ ਧਰੀਆਂ।
ਅੱਛਾ।
ਮੈਂ ਸਫਾਈ ਕਰਕੇ ਉਹਦੀ ਵਗ ਗਈ ਸੀਗੀ, ਨਾਲ ਤੈਨੂੰ ਵੀ ਪਤਾ ਹੈ।
ਨਾ ਤੂੰ ਮੇਰੀ ਗੱਲ ਸੁਣ।
ਧਰੀਆਂ ਨੇ ਤੂੰ।
ਹੁਣ ਤੂੰ ਮੇਰੀ ਭੈਣ ਤੇ ਇਲਜ਼ਾਮ ਲਾਣੀ ਆ ਵੀ ਇਹ ਕਿਤੇ ਰੱਖ ਕੇ ਭੁੱਲ ਗਈ ਜਾਂ ਇਹਨੇ ਕਿਤੇ ਵੇਚਤੀਆਂ ਹੈ? ਤੇਰੇ ਕਹਿਣ ਦਾ ਮਤਲਬ ਇਹੀ ਹੈ ਨਾ?
ਮੈਂ ਇਲਜ਼ਾਮ ਨਹੀਂ ਲਾਉਂਦੀ।
ਤੂੰ ਉਹ ਕੀ ਕਹਿਣੀ ਹੈ ਫਿਰ? ਕਿ ਤੂੰ ਮੇਰਾ ਨਾਮ ਲੈਣੀ ਹੈ?
ਤੇਰੇ ਤੇ ਲਾ ਰਹੀ ਹੈ ਇਹ ਵੀ ਤੂੰ ਚੱਕ ਕੇ ਭੱਜਿਆ।
ਹਾਂ, ਕਿਤੇ ਤੂੰ ਮੇਰਾ ਨਾਮ ਲੈਣੀ ਹੈ, ਕਿਤੇ ਤੂੰ ਉਹਨੂੰ ਕਹਿਣੀ ਹੈ, ਕੀ ਗੱਲ?
ਮੈਂ ਤਾਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦੀ ਹੈਗੀ, ਬਸ ਮੈਂ ਇੰਨਾ ਕਹਿੰਦੀ ਆ ਵੀ ਮੈਂ ਬਾਲੀਆਂ ਨੀ ਚੱਕੀਆਂ ਹੈਗੀਆਂ।
ਕਿਸ ਦੇ?
ਪ੍ਰੀਤ, ਮੈਨੂੰ ਨਹੀਂ ਪਤਾ ਤੇਰੀਆਂ ਬਾਲੀਆਂ ਕਿੱਥੇ ਗਈਆਂ।
ਚਲ ਕੋਈ ਗੱਲ ਨਹੀਂ, ਉਹ ਤਾਂ ਪਤਾ ਲੱਗ ਜੂਗਾ। ਤੇ ਜਦੋਂ ਪਤਾ ਲੱਗ ਗਿਆ ਨਾ ਵੀ ਤੂੰ ਚੱਕੀਆਂ ਨੇ, ਫਿਰ ਹਸ਼ਰ ਦੇਖੀ ਤੇਰਾ ਕਿੰਨਾ ਮਾੜਾ ਕਰੂੰਗੀ ਮੈਂ।
ਪ੍ਰੀਤ, ਮੈਂ ਤਾਂ ਤੈਨੂੰ ਹੁਣ ਵੀ ਕਹਿੰਨੀ ਆ, ਮੇਰੇ ਸਾਰੇ ਕੱਪੜੇ ਫਰੋਲ ਲੈ, ਕਿਤੋਂ ਮਰਜ਼ੀ ਸਾਰਾ ਘਰ ਫਰੋਲ ਲੈ, ਜਿੱਥੇ ਤੈਨੂੰ ਬਾਲੀਆਂ ਲੱਭ ਹੀ ਗਈ, ਲੱਭ ਵੀ ਗਈਆਂ ਤਾਂ ਕਹਿ ਦੀ ਤੂੰ।
ਕੀ ਪਤਾ ਤੂੰ ਕਿੱਥੇ ਰੱਖੀਆਂ ਹੋਣੀਆਂ।
ਲਾਹੌਰ ਮੈਂ ਕਿੱਥੇ ਰੱਖੂੰਗੀ, ਐਂ ਤਾਂ ਦੱਸ ਦੋ।
ਸਾਨੂੰ ਕੀ ਪਤਾ, ਚੋਰ ਕਿਤੇ।
ਨਾਲੇ ਤੇਰੀ ਸ਼ਕਲ ਨਾ ਸਾਨੂੰ ਉਹੀ ਨਹੀਂ ਚੰਗੀ ਲੱਗਦੀ। ਤੇ ਇੱਕ ਜਿਹੜਾ ਤੂੰ ਅੱਗੇ ਬੋਲਦੀ ਆ, ਇਹ ਤਾਂ ਜਮਾ ਨਹੀਂ ਚੰਗਾ ਲੱਗਦਾ।
ਸ਼ਕਲ ਮੈਂ ਕਿਹੜਾ ਆਪ ਬਣਾਈ ਹੈਗੀ, ਰੱਬ ਨੇ ਸ਼ਕਲ ਬਣਾ ਕੇ ਭੇਜੀ ਹੈਗੀ। ਹੁਣ ਮੈਂ ਇਹਨੂੰ ਦੱਸ ਕਿਵੇਂ ਬਦਲਾਂ?
ਓਏ ਚੱਲ, ਸ਼ਕਲ ਤਾਂ ਰੱਬ ਨੇ ਬਣਾ ਕੇ ਭੇਜੀ ਆ, ਬੰਦਾ ਨੇਚਰ ਤਾਂ ਸਹੀ ਹੋਣਾ ਚਾਹੀਦਾ ਹੈ ਨਾ।
ਅਕਲ ਉਹ ਵੀ ਨਹੀਂ ਹੈਗੀ ਤੇਰੇ ਪੱਲੇ ਤਾਂ।
ਚਲੋ ਫਿਰ ਤੁਹਾਨੂੰ ਲੱਗਦਾ ਹੋਊਗਾ ਅਕਲ ਨਹੀਂ ਹੈਗੀ, ਮੈਂ ਤਾਂ ਕੀ ਕਰ ਸਕਦੀ ਹਾਂ ਇਹਦੇ 'ਚ?
ਕਰ ਸਕਦੀ ਆ, ਮਾੜਾ ਮੋਟਾ ਨਾ ਰਿਸਪੈਕਟ ਨਾਲ ਬੋਲਣ ਜੇ।
ਆਹ ਜਿਹੜੀ ਜ਼ਬਾਨ ਚਲਾਉਣੀ ਹੈ ਨਾ, ਇਹਨੂੰ ਘਟਾ ਲੈ ਥੋੜੀ ਜੀ।
ਮੈਂ ਕੋਈ ਜ਼ਬਾਨ ਨਹੀਂ ਚਲਾਉਂਦੀ ਹੈਗੀ ਪ੍ਰੀਤ, ਜਿਹੜੀ ਗੱਲ ਸੱਚ ਹੈ ਉਹ ਤਾਂ ਸੱਚ ਹੈਗੀ ਤੇ ਮੈਂ ਉਹ ਕਦੇ ਵੀ ਨਹੀਂ ਬਦਲ ਸਕਦੀ ਹੈਗੀ।
ਉਹ ਪ੍ਰੀਤ ਭੈਣੇ, ਇਹਨੇ ਕਿਹੜਾ
ਆ ਬਾਲੇ ਨਾ ਗਿਆਨ ਜਿਹਾ ਨਾ ਸਾਨੂੰ ਵੰਡਿਆ ਕਰ। ਤੈਨੂੰ ਜਾਣਦੀ ਆ ਮੈਂ ਕਿੰਨੀ ਕੁ ਸੱਚੀ ਸਵਿਤਰੀ ਹੈਗੀ ਆ ਤੂੰ। ਬਾਲੀਆਂ ਲੁਕੋ ਕੇ ਹੁਣ ਤੂੰ ਸੱਚੀ ਸਵਿਤਰੀ ਬਣਦੀ ਆ।
ਚਲ ਜੇ ਤੁਸੀਂ ਮੰਨਦੇ ਹੋਗੇ ਨਾ ਬਾਲੀਆਂ ਮੈਂ ਲੁਕੋਈਆਂ ਨੇ ਤਾਂ ਐਵੇਂ ਹੀ ਸਹੀ, ਠੀਕ ਹੈ ਨਾ?
ਆ ਦੇਖ, ਮੰਨ ਗਈ ਨਾ ਹੁਣ।
ਹੋਰ ਕੀ ਕਰਾਂ ਜਦੋਂ ਮੰਨਦੇ ਨਹੀਂ ਹੈਗੇ? ਮੈਂ ਕਿੰਨੇ ਵਾਰ ਕਹਿਤਾ ਵੀ ਮੈਂ ਨਹੀਂ ਚੱਕੀਆਂ, ਨਹੀਂ ਚੱਕੀਆਂ ਹੈਗੀਆਂ। ਤੁਹਾਨੂੰ ਕਿਵੇਂ ਯਕੀਨ ਦਿਵਾਵਾਂ ਮੈਂ, ਦੱਸ ਤਾਂ ਦੋ।
ਤੂੰ ਹੁਣ ਚੱਕ ਕੇ ਥੋੜੀ ਕਹੇਗੀ ਵੀ ਮੈਂ ਚੱਕੀਆਂ ਨੇ। ਕੌਣ ਕਹਿੰਦਾ ਹੁੰਦਾ ਚੋਰੀ ਕਰਕੇ ਵੀ ਮੈਂ ਚੋਰੀ ਕੀਤੀ ਆ?
ਇਹ ਤੋਰ ਬਾਈ, ਕਿਉਂ ਇਹਦੇ ਨਾਲ ਬਕਵਾਸ ਕਰਦੀ ਹੈ ਨਾ?
ਆਪ ਹੀ ਆਈਏ, ਮੈਨੂੰ ਤਾਂ ਉਹੀ ਨਹੀਂ ਮੱਥਾ ਲਾਉਣਾ ਪਸੰਦ ਇਹਦੇ।
ਅੰਦਰ ਵਗ ਜਾ।
ਆ ਕੇ ਟੰਗ ਫਸਾ ਲੂਗੀ ਸਾਡੀਆਂ ਗੱਲਾਂ 'ਚ।
ਆ ਗਲਾਸ ਲੈ ਕੇ ਜਾ ਅੰਦਰ। ਕੁੜੀ ਐ, ਕੁੜੀ ਬਣ ਕੇ ਰਹਿ ਕਰ, ਚੌਧਰ ਨਾ ਘੋਟਿਆ ਕਰ ਜ਼ਿਆਦਾ, ਸਮਝ ਲੱਗੀ ਨਾ?
ਸਾਰਾ ਮੂਡ ਹੀ ਖਰਾਬ ਕਰ ਦਿੰਦੀ ਆ। ਚੰਗੇ ਭਲੀ ਆਪਾਂ ਵੀਰੇ ਦੋਏ ਗੱਲਾਂ ਕਰੀ ਜਾਂਦੇ ਸੀਗੇ, ਵਿੱਚ ਆ ਕੇ ਟੰਗ ਫਸਾ ਲਈ।
ਲੈ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ, ਆਪਣੇ ਪਿੱਛੇ ਖੜੀ ਗੱਲਾਂ ਸੁਣੀ ਜਾਂਦੀ ਹੈ।
ਇੰਨੀ ਚਲਾਕ ਹੈ, ਹਜੇ ਇਹਨੂੰ ਡੈਡੀ ਕਹਿੰਦਾ ਭੋਲੀ ਆ, ਵੇਖ ਲੈ।
ਦੇਖਣ ਨੂੰ ਸ਼ਕਲੋਂ ਭੋਲੀ ਲੱਗਦੀ ਆ, ਪਰ ਅੰਦਰੋਂ ਸ਼ੈਤਾਨ ਹੈ ਇਹ। ਕੋਈ ਗੱਲ ਨਹੀਂ, ਕਿੰਨਾ ਕੁ ਟਾਈਮ ਆਪਣੇ ਨਾਲ ਹੁਸ਼ਿਆਰੀ ਕੱਢੂਗੀ? ਕੋਈ ਗੱਲ ਨਹੀਂ ਭੈਣੇ।
ਮੈਨੂੰ ਤਾਂ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਵੀ ਇਹਨੇ ਤੇਰੇ ਤੇ ਇਲਜ਼ਾਮ ਲਾਇਆ ਵੀ ਵਾਲੀਆਂ ਤੂੰ ਚੱਕੀਆਂ।
ਤੈਨੂੰ ਲੱਗਦਾ ਭੈਣੇ ਮੈਂ ਇਹੋ ਜਿਹਾ ਕੰਮ ਕਰੂੰਗਾ? ਹਾਂ, ਮੈਂ ਕਈ ਵਾਰ ਡੈਡੀ ਦੇ ਪੈਸੇ ਪੂਸੇ ਤਾਂ ਲੈ ਲੈਣਾ, ਉਹ ਵੀ ਪਰ ਦੱਸਦਾ ਨਾ ਹੁੰਦਾ।
ਮੈਨੂੰ ਵੀਰੇ ਤੇਰੇ ਤੇ ਯਕੀਨ ਹੈ ਪੂਰਾ। ਤੂੰ ਥੋੜੀ ਮੇਰੀਆਂ ਵਾਲੀਆਂ ਚੱਕੇਂਗਾ ਨਾਲੇ, ਤੂੰ ਤਾਂ ਇੰਨਾ ਪਿਆਰ ਕਰਦਾ ਮੈਨੂੰ।
ਹਾਂ ਭੈਣੇ, ਮੈਂ ਨਾਲੇ ਇਹੋ ਜਿਹਾ ਕੰਮ ਥੋੜੀ ਕਰੂੰਗਾ।
ਕੰਮ ਤਾਂ ਇਸੇ ਦਾ ਹੀ ਹੈ, ਮੈਨੂੰ ਪਤਾ ਹੀ ਹੈ।
ਮੈਨੂੰ ਤਾਂ ਲੱਗਦਾ ਨਾ ਭੈਣੇ, ਇਹ ਕੁਛ ਨਾ ਕੁਛ ਪੈਸੇ ਕਰਦੀ ਹੈ, ਪੈਸਿਆਂ ਦਾ ਕੁਛ ਨਾ ਕੁਛ ਇਹ। ਮੈਨੂੰ ਤਾਂ ਇਹ ਸ਼ੱਕ
ਕੀ ਪਤਾ ਨਹੀਂ ਕਿੰਨੇ ਕੁ ਚੀਜ਼ਾਂ ਲੁਕੋਈਆਂ ਹੋਣਗੀਆਂ, ਆਪਾਂ ਨੂੰ ਤਾਂ ਪਤਾ ਹੀ ਹੁਣ ਲੱਗਿਆ ਹੈ।
ਹਾਂ।
ਹਾਏ ਹਾਏ, ਮਸਾਂ ਹੋਈ ਆ ਵਿਹਲੀ ਕੰਮ ਕਰਕੇ ਮੈਂ ਤਾਂ।
ਲੈ, ਬੈਠੀ ਆ ਕੁੜੀ।
ਹਾਲੇ ਪਏ ਆ।
ਲੜੂਗੀ ਮੇਰੇ ਨਾਲ ਵੀ ਮਾਂ ਇੱਕ ਦਿਨ ਵਾਸਤੇ ਗਈ ਤੀ, 4-5 ਦਿਨ ਲਾਏ। ਕੀ ਕਰਾਂ, ਦੁੱਖ 'ਚ ਤਾਂ ਰਹਿਣਾ ਹੀ ਪੈਂਦਾ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ।
ਆ ਗਈ?
ਹੋਰ ਆ ਗਈ।
ਆ ਗਈ, ਉੱਥੇ ਜਾ ਕੇ ਡੇਰਾ ਲਾ ਲਿਆ ਦੱਸ।
ਮੈਂ ਕੋਈ ਚਾਅ ਨੂੰ ਗਈ ਸੀਗੀ? ਤੂੰ ਮੈਨੂੰ ਪਤਾ ਹੀ ਸੀਗਾ ਵੀ ਜਾਂਦੀ ਲੜਨ ਲੱਗ ਜਾਣਾ ਇਹਨੇ। ਮੇਰੀ ਗੱਲ ਸੁਣ ਪੁੱਤ, ਤੇਰੀ ਮਾਸੀ ਜ਼ਿਆਦਾ ਤੰਗ ਸੀਗੀ ਤਾਂ ਰਹਿਣਾ ਪੈ ਗਿਆ, ਅੱਗੇ ਮੈਂ ਕਿੰਨਾ ਕੁ ਰਹਿਣੀ ਆ।
ਆਪਰੇਸ਼ਨ ਠੀਕ ਹੋ ਗਿਆ ਹੁਣ ਮਾਸੀ ਦਾ?
ਹਾਂ, ਆਪਰੇਸ਼ਨ ਤਾਂ ਪੁੱਤ ਠੀਕ ਹੋ ਗਿਆ, ਘਰੇ ਚਲੇ ਗਏ।
ਨਾ, ਉਹਦੀਆਂ ਨੂੰਹਾਂ ਦੀ ਗੁੱਤਨੀ ਨਹੀਂ ਪੱਟੀ ਗਈ ਤੇਰੇ ਤੋਂ? ਉਹਦੀਆਂ ਨੂੰਹਾਂ ਦਾ ਕੀ ਕੰਮ ਹੈ? ਉਹ ਨਹੀਂ ਆਪਦੀ ਸੱਸ ਨੂੰ ਸਾਂਭ ਸਕਦੀਆਂ?
ਹੁਣ ਪੁੱਤ ਕੀ ਕਹੀਏ, ਚੱਲ ਮੇਰੀ ਭੈਣ ਨੇ ਮੈਨੂੰ ਕਿਹਾ ਸੀਗਾ, ਵਿਚਾਰੀ ਦੇ 2 ਦਿਨ ਕਟਾ ਆਈ ਮੈਂ। ਹੁਣ ਤੈਨੂੰ ਪਤਾ ਹੀ ਆ ਘਰਾਂ ਦੇ ਕਲੇਸ਼ ਦਾ, ਦੂਈ ਕਹਿੰਦੀ ਆ ਦੂਈ ਕਰੂਗੀ, ਦੂਈ ਕਰੂ, ਉਹਨਾਂ ਦੇ ਤਾਂ ਆਪਣੀਆਂ ਹੀ ਨਹੀਂ ਆਡੇ ਮੁੱਕਦੇ ਹੈਗੇ। ਮੈਨੂੰ ਬਸ ਕਾਹਦਾ ਪਾਣੀ ਆ, ਇੱਕ ਤਾਂ ਮੈਂ ਉੱਥੋਂ ਦੁਖੀ ਆਈ ਆ, ਇੱਕ ਤੂੰ ਮੇਰੇ ਨਾਲ ਗੁੱਸੇ ਹੋ ਕੇ ਬਹਿ ਗਈ।
ਪਾਣੀ ਲਿਆਵਾਂ? ਇਹ ਹੋਰ ਮਾਂ ਮੈਂ ਕੀ ਕਰਾਂ ਫਿਰ, ਗੁੱਸੇ ਨਾ ਹੋਵਾਂ? ਤੜਕੀ 4 ਵਜੇ ਉੱਠਦੀ ਆ, ਪਹਿਲਾਂ ਤਾਂ ਤੂੰ ਉੱਠਦੀ ਹੁੰਦੀ, ਤੂੰ ਮੈਨੂੰ ਆਰਾਮ ਨਾਲ ਉਠਾਉਂਦੀ 7-8 ਵਜੇ।
ਨਾ ਮੇਰੀ ਗੱਲ ਸੁਣ, ਮੈਂ ਵੀ ਉੱਥੇ ਬਥੇਰਾ ਸੋਚਦੀ ਤੀ ਵੀ ਮੇਰੀ ਕੁੜੀ ਕੱਲੀ ਲੱਗੀ ਹੋਣੀ ਆ, ਸਾਡੇ ਤਾਂ ਭਾਈ ਡੰਗਰਾਂ ਦਾ ਕੰਮ ਆ। ਹੁਣ ਕੀ ਕਰਾਂ, ਮਜਬੂਰੀ 'ਚ ਰਹਿਣਾ ਪੈ ਗਿਆ। ਨਾਲ ਤੇਰਾ ਬਾਪ ਕਿੱਥੇ ਆ?
ਉਰੀ ਫਿਰਦਾ ਹੋਣਾ ਬਾਪ ਕਿਤੇ।
ਨਾ ਉਹ ਨਹੀਂ ਤੀ ਕਰਾਉਂਦਾ ਤੇਰੇ ਨਾਲ ਕੰਮ?
ਲੈ ਹੁਣ ਉਹ ਵਿਚਾਰਾ ਡੰਗਰਾਂ ਦਾ ਕਰਦਾ ਸੀ, ਮੈਂ ਘਰ ਦਾ ਕੰਮ ਕਰਦੀ ਸੀਗੀ। ਵੀਰੇ ਨੂੰ ਤੜਕੀ 4 ਵਜੇ ਚਾਹ ਬਣਾ ਕੇ ਦੇਣੀ, ਫੇਰ ਜਾਣਾ ਉਹਨੇ ਦੁੱਧ ਪਾਉਣ।
ਹਾਂ ਲੈ, ਮੁੰਡਾ ਕਿੱਥੇ ਆ? ਗਿਆ ਹੋਇਆ ਦੁੱਧ ਪਾਉਣ?
ਪਤਾ ਨਹੀਂ ਹੁਣ ਤਾਂ ਕਿੱਧਰ ਗਿਆ, ਦੁੱਧ ਪਾ ਕੇ ਤਾਂ ਆ ਗਿਆ ਸੀ। ਨਾਲੇ ਕਹਿੰਦਾ ਦੋ ਘਰ ਹੋਰ ਲੱਗ ਗਏ, ਦੋ ਘਰ ਇਹਨੂੰ ਕੱਲ ਮਿਲ ਗਏ, ਦੋ ਅੱਜ ਮਿਲ ਗਏ ਹੋਰ, ਹੁਣ ਤਾਂ ਆਪਣਾ ਕੰਮ ਹੋਰ ਵੀ ਦੁੱਗਣਾ ਹੋ ਗਿਆ।
ਚੱਲ ਪੁੱਤ, ਸ਼ੁਕਰ ਆ ਪਰਮਾਤਮਾ ਦਾ ਵੀ ਚੱਲ ਆਪਣੇ ਕੰਮ 'ਚ ਵਾਧਾ ਹੁੰਦਾ ਏ। ਉਹੀ ਗੱਲ ਆ, ਜੇ ਚਾਰ ਘਰ ਹੋਰ ਲੱਗਣਗੇ ਮੇਰੇ ਪੁੱਤ ਦਾ ਕੰਮ ਹੋਰ ਵੱਧ ਜਾਊਗਾ, ਨਾਲੇ ਆਪਾਂ ਨੂੰ ਵੀ ਵਧੀਆ, ਇੱਕ ਦੋ ਮੈਸਾਂ ਹੋਰ ਵਧਾ ਲਾਂਗੇ।
ਬਾਈ ਬਹੁਤ ਨੇ, ਵਧਾ ਲਾਂਗੇ। ਲਹੂ ਪੀ ਲਓ ਜਿਹੜਾ ਪੀਣਾ ਤੁਸੀਂ ਨੇ।
ਪੁੱਤ ਤੇਤੋਂ ਇੰਨਾ ਕਿੰਨਾ ਕੁ ਕਰਾਉਣੀ ਆ, ਘਰ ਦੇ ਹੀ ਕੰਮ ਕਰਾਉਣੀ ਆ, ਡੰਗਰਾਂ 'ਚ ਤਾਂ ਮੈਂ ਆਪੇ ਮਰਦੀ ਆ।
ਬਈ ਉਦੋਂ ਦੁੱਗਣਾ ਤਾਂ ਮਾਂ ਮੈਂ ਹੁਣ ਕਰਤਾ, ਜਦੋਂ ਤੂੰ ਘਰੇ ਹੈ ਨਹੀਂ ਸੀਗੀ। ਇੰਨਾ ਤਾਂ ਮੈਂ ਕਦੇ ਕੰਮ ਕੀਤਾ ਹੀ ਨਹੀਂ ਸੀ। ਆਪਦੀ ਮਰਜ਼ੀ ਨਾਲ ਉੱਠ ਕੇ ਮੈਂ ਚਾਹੇ ਮੈਥੋਂ ਸਾਰਾ ਦਿਨ ਕੰਮ ਕਰਵਾਈ ਜਾਓ, ਪਰ ਜਦੋਂ ਬੰਦੇ ਨੂੰ 4 ਵਜੇ ਉਠਾ ਦੋ, ਫਿਰ ਉਦੋਂ ਬਾਅਦ ਰਾਤ ਨੂੰ ਸੌਣ ਵੇਲੇ 12 ਵੱਜ ਜਾਂਦੇ ਨੇ। ਇੱਕ ਆਹ ਵੀਰੇ ਦੇ ਭਾਂਡੇ ਹੁੰਦੇ ਜਿਹੜੇ ਦੁੱਧ ਵਾਲੇ, ਇਹ ਮਾਂਜੀ ਜਾਓ ਸਾਰਾ ਦਿਨ। ਆਪ ਤਾਂ ਉਹ ਹੱਥ ਨਹੀਂ ਲਵਾਉਂਦਾ ਫਿਰ ਭਾਂਡੇ
ਆਏਂ ਨਹੀਂ ਕਹੀਦਾ ਪੁੱਤ, ਆਪਣਾ ਰੁਜ਼ਗਾਰ ਆ। ਨਾਲੇ ਤੂੰ ਐਂ ਬੋਲੇਂਗੀ, ਕੱਲ ਨੂੰ ਬਹੂ ਆ ਕੇ ਬੋਲੂਗੀ ਵੀ ਮੇਰੇ ਤੋਂ ਨਹੀਂ ਕੰਮ ਹੋਣਾ ਹੈਗਾ। ਪਰ ਮੈਂ ਤਾਂ ਬਹੂ ਇਹੋ ਜਿਹੀ ਲੈਣੀ ਆ ਜਿਹੜੀ ਭਾਈ ਘਰ ਦਾ ਕੰਮ ਸਾਰਾ ਸਾਂਭ ਲਵੇ ਆਪਣਾ।
ਬਹੂ ਵਾਲੇ ਸੁਪਨੇ ਤਾਂ ਆਪਣੇ ਮਨ ਚੋਂ ਕੱਢ ਹੀ ਦੇ, ਵਿਆਹ ਦਾ ਤਾਂ ਨਾਂ ਹੀ ਨਹੀਂ ਲੈਂਦਾ। ਵਿਆਹ ਸ਼ਬਦ ਸੁਣ ਕੇ ਤਾਂ ਉਹ ਰਾਜੀ ਨਹੀਂ। 100 ਵਾਰ ਕਹਿਤਾ, ਜਦੋਂ ਕਹਿ ਦਿੰਦੇ ਆ ਕੋਈ ਰਿਸ਼ਤਾ ਕਰਾਉਂਦਾ ਹੈ, ਉਦੋਂ ਨਹੀਂ ਮੈਂ ਰਿਸ਼ਤਾ ਕਰਾਉਣਾ। ਮੈਂ ਕਿਹਾ ਜੇ ਕਿਸੇ ਰਿਸ਼ਤੇਦਾਰ ਦੇ ਹੱਥੋਂ ਤੂੰ ਰਿਸ਼ਤਾ ਨਹੀਂ ਲੈਣਾ, ਫਿਰ ਤੂੰ ਕੁੜੀ ਆਪ ਪਸੰਦ ਕਰ ਲੈ ਕੋਈ। ਫਿਰ ਉਹ ਗੱਲ ਤੇ ਨਹੀਂ ਆਉਂਦਾ ਹੈਗਾ। ਇਹ ਤਾਂ ਬਈ ਮੈਨੂੰ ਲੱਗਦਾ ਵਿਆਹ ਕਰਾਉਂਦਾ ਹੀ ਨਹੀਂ, ਇਹ ਤਾਂ ਛੜਾ ਹੀ ਰਹੂਗਾ ਸਾਰੀ ਉਮਰ। ਮੈਨੂੰ ਵੀ ਛੜੀ ਰੱਖ ਲਿਓ ਉਰੇ, ਮਾਵਾਂ ਧੀਆਂ ਆਪਾਂ ਹੀ ਕਰਿਆ ਕਰਾਂਗੇ। ਇੱਕ ਜਣੀ ਧਾਰਾਂ ਕੱਢ ਦਿਆ ਕਰੂ, ਇੱਕ ਜਣੀ ਸੰਨੀ ਰਲਾ ਦਿਆ ਕਰੂਗੀ, ਇੱਕ ਜਣੀ ਟੋਕਾ ਕੁੱਟ ਦਿਆ ਕਰੂ, ਇੱਕ ਜਣੀ ਧਾਰ ਕੱਢ ਲਿਆ ਕਰੂਗੀ, ਫਿਰ ਇੱਕ ਜਣੀ ਬਾਰੀ ਬਾਰੀ ਬਦਲ ਕੇ ਭਾਂਡੇ ਮਾਂਜ ਲਿਆ ਕਰਾਂਗੇ।
ਅਜੇ ਪੁੱਤ ਉਹਦੇ ਉਹੀ ਕਹਿੰਦੇ ਸੰਜੋਗ ਏ ਢਿੱਲੇ ਨੇ, ਜਿੱਦਣ ਹੋਣਾ ਮਿੰਟ 'ਚ ਹੀ ਹੋ ਜਾਣਾ। ਐਂ ਨਾ ਸੋਚ ਤੂੰ ਵੀ ਉਹਨੇ ਕਰਾਉਣਾ ਨਹੀਂ, ਫੇਰ ਉਹਨੂੰ ਪਤਾ ਵੀ ਨਹੀਂ ਲੱਗਣਾ ਕਦ ਕਿੱਧਰੋਂ ਰਿਸ਼ਤਾ ਹੋ ਗਿਆ।
ਨਾਂ ਹੀ ਨਹੀਂ ਲੈਂਦਾ ਬਾਈ ਕਰਾਉਣ ਦਾ ਉਹ।
ਚੱਲ ਦੇ ਦੇ ਮੈਨੂੰ ਚਾਹ ਦੀ ਘੁੱਟ ਬਣਾ ਕੇ। ਆਏਂ ਨਹੀਂ ਹੈਗਾ ਵੀ ਮਾਂ ਇੰਨੀ ਦੂਰੋਂ ਆਈ ਆ, ਗੱਲਾਂ ਕਰੀ ਜਾਂਦੀ ਆ, ਪਾਣੀ ਪੁੱਛ
ਰੋਟੀ ਪਾਣੀ ਪੁੱਛਿਆ ਸੀ ਪਾਣੀ ਬਈ, ਤੂੰ ਕਹਿੰਦੀ ਮੈਂ ਪੀਂਦੀ ਨਹੀਂ। ਰੋਟੀ ਬਣੀ ਪਈ, ਰੋਟੀ ਲਿਆਵਾਂ?
ਨਾ, ਰੋਟੀ ਤਾਂ ਬਾਅਦ ਚ ਖਾ ਲੂੰ, ਚਾਹ ਦੀ ਘੁੱਟ ਬਣਾ ਦੇ।
ਠੀਕ।
ਮੈਨੂੰ ਪਤਾ ਤੇਰੇ ਬਾਪ ਨੇ ਆਉਂਦੇ ਨੇ ਲੱਗ ਜਾਣਾ ਬੋਲਣ, ਜਾ ਕੇ ਗੋਹਾ ਸਿੱਟਾਂ।
ਮਾਸੀ ਨੇ ਖਾਲੀ ਹੱਥ ਤੋਰਤੀ ਹੈ।
ਪੁੱਤ, ਬਿਮਾਰ ਤਾਂ ਉਹ ਪਈ ਆ, ਹੋਰ ਮੈਨੂੰ
ਬਿਸਕੁਟ ਦੇ ਕੇ ਤਾਂ ਤੋਰ ਦਿੰਦੇ ਕੁਛ। ਤੀਆਂ ਦੇ ਦਿਨ ਚੱਲਦੇ ਨੇ।
ਨਿਆਣੀ ਮੱਤ ਉਹੀ ਵੀ ਦੱਸ, ਉਹ ਤਾਂ ਹਸਪਤਾਲ ਚੋਂ ਆਈ ਸੀਗੀ, ਉਹ ਵਿਚਾਰੀ ਮੈਨੂੰ ਬਿਸਕੁਟ ਕਰਾ ਕੇ ਦਿੰਦੀ।
ਤਾਂ ਸੁਨੇਹਾ ਵੀ ਆਉਣ ਲੱਗ ਗਿਆ ਯਾਰ, ਪਤਾ ਨਹੀਂ ਕਿੱਥੇ ਰਹਿ ਜਾਂਦੀ ਆ। ਆਹ ਆਉਂਦੀ ਆ।
ਨਾ, ਮੇਰੀ ਗੱਲ ਸੁਣ, ਤੂੰ ਰੋਜ਼ ਇੱਥੇ ਬੈਠਾ ਹੁੰਨਾ?
ਮੈਂ ਤਾਂ ਜੀ ਦੁੱਧ ਪਾਉਣ ਆਉਣਾ ਤੁਹਾਡੇ ਪਿੰਡ, ਮੇਰਾ ਤਾਂ ਕੰਮ ਆ ਇੱਧਰ, ਤਾਂ ਆ ਜਾਂਦਾ ਰੋਜ਼।
ਫਿਰ ਜੇ ਦੁੱਧ ਪਾਉਣ ਆਉਣਾ ਹੁੰਨਾ, ਇੱਥੇ ਬੈਠਣਾ ਹੁੰਦਾ ਹੈ? ਕਦੇ ਤਾਂ ਤੂੰ ਮੋਟਰਸਾਈਕਲ ਤੇ ਖੜਾ ਹੁੰਨਾ, ਕਦੇ ਬੈਠਾ ਹੁੰਨਾ। ਦਿੱਕਤ ਕੀ ਹੈ ਤੈਨੂੰ? ਕੋਈ ਪਰੇਸ਼ਾਨੀ ਹੈਗੀ?
ਨਾ ਨਾ ਜੀ, ਮੈਨੂੰ ਕਾਹਦੀ ਪਰੇਸ਼ਾਨੀ ਹੋਣੀ ਆ? ਉਹ
ਮੈਨੂੰ ਲੱਗਦਾ ਕੋਈ ਤਾਂ ਪਰੇਸ਼ਾਨੀ ਹੋਊਗੀ ਤੈਨੂੰ, ਜਿਹੜਾ ਇੱਥੇ ਬੈਠਾ ਹੁੰਨਾ ਰੋਜ਼-ਰੋਜ਼।
ਕਾਹਨੂੰ ਜੀ, ਬਸ ਮੈਂ ਤਾਂ ਨਾ ਤੁਹਾਨੂੰ ਦੇਖਣ
ਮੇਰੀ ਗੱਲ ਸੁਣ ਲੈ, ਜਿਹੀ ਜੀ ਤੂੰ ਮੈਨੂੰ ਸਮਝਦਾ ਨਾ, ਮੈਂ ਉਹੀ ਜਿਹੀ ਨਹੀਂ ਹੈਗੀ।
ਤੁਸੀਂ ਮੈਨੂੰ ਗਲਤ ਸਮਝਦੇ ਹੋ ਜੀ। ਅਸਲ 'ਚ ਨਾ ਤੁਸੀਂ ਮੈਨੂੰ ਵਧੀਆ ਲੱਗਦੇ ਹੋ, ਸਿੰਪਲ ਜੇ, ਤੇ ਬਾਕੀ ਪਤਾ ਨਹੀਂ ਕਿਉਂ ਤੁਸੀਂ ਮੈਨੂੰ ਦੇਖ ਕੇ ਐਂ ਗੁੱਸੇ 'ਚ ਹੋ ਜਾਂਦੇ ਹੋ, ਹਨਾ? ਮੈਂ ਤਾਂ ਤੁਹਾਨੂੰ ਕਦੇ ਕੁਝ ਕਿਹਾ ਵੀ ਨਹੀਂ।
ਕਿਹਾ ਕਿਉਂ ਨਹੀਂ? ਮੋਟਰਸਾਈਕਲ ਮਾਰਿਆ ਸੀ ਮੇਰੇ ਉਹਦੇ।
ਉਹ ਯਾਰ, ਉਹ
ਜੇ ਮੇਰੇ ਵਿੱਚ ਵੱਜਦਾ ਫੇਰ?
ਉਹ ਜਾਣੇ ਅਣਜਾਣੇ 'ਚ ਵੱਜਿਆ ਸੀ, ਮੈਂ ਜਾਣ ਕੇ ਥੋੜੀ ਮਾਰਿਆ ਸੀ।
ਜਾਣੇ ਅਣਜਾਣੇ 'ਚ ਵੱਜਿਆ ਸੀ ਨਾਲੇ ਹੋਰ। ਨਾਲੇ ਮੈਂ ਤੈਨੂੰ ਗੱਲ ਦੱਸਦੀ ਆ, ਇੱਥੇ ਰੋਜ਼ ਟੱਕਰਦਾ ਮੈਨੂੰ ਤੂੰ, ਠੀਕ ਹੈ? ਆਪਦਾ ਉਧਰ ਦੀ ਜਾਇਆ ਕਰ ਕਿਸੇ ਹੋਰ ਪਾਸੇ ਦੀ।
ਮੈਂ ਜੀ ਦੁੱਧ ਇੱਧਰ ਪਾਉਣਾ ਹੁੰਦਾ, ਫਿਰ ਹੋਰ ਕਿੱਧਰ ਜਾਵਾਂ ਮੈਂ? ਉਹ ਘਰੇ ਹੈ ਨਹੀਂ ਸੀ, ਮੈਂ ਉਰੇ ਬਹਿ ਗਿਆ। ਤੁਸੀਂ ਤਾਂ ਗਲਤ ਸਮਝੀ ਜਾਂਦੇ ਹੋ। ਅੱਛਾ, ਮੈਨੂੰ ਐਂ ਦੱਸੋ ਵੀ ਗੁੱਸਾ ਨਾ ਕਰਿਓ ਦੇਖੋ ਮੇਰੀ ਗੱਲ ਦਾ, ਹਨਾ? ਇਹ ਤੁਹਾਡੇ ਚਿਹਰੇ ਤੋਂ ਦੇਖ ਕੇ ਲੱਗਦਾ ਵੀ ਤੁਸੀਂ ਨਾ ਵਾਹਵਾ ਪਰੇਸ਼ਾਨ ਹੋ, ਮਤਲਬ ਜਿਵੇਂ ਤੁਹਾਨੂੰ ਕੋਈ ਗੱਲ ਅੰਦਰੋਂ ਅੰਦਰ ਹੀ ਖਾਈ ਜਾਂਦੀ ਹੁੰਦੀ ਹੈ। ਜੇ ਤੁਸੀਂ ਚਾਹੋ ਤਾਂ ਦਿਲ ਹਲਕਾ ਕਰ ਸਕਦੇ ਹੋ ਮੇਰੇ ਕੋਲੇ। ਗਲਤ ਨਾ ਸਮਝੋ ਮੈਨੂੰ, ਪਰ ਤੁਹਾਡੇ ਚਿਹਰੇ ਤੋਂ ਲੱਗਦਾ ਕਿ ਕੋਈ ਗੱਲ ਤਾਂ ਹੈ। ਦੱਸੋ ਯਾਰ।
ਕੋਈ ਗੱਲ ਨਹੀਂ ਹੈਗੀ।
ਗੱਲ ਤਾਂ ਕੋਈ ਹੈਗੀ ਆ, ਮੈਨੂੰ ਹੀ ਪਤਾ ਕਰਨੀ ਪੈਣੀ ਆ। ਨਹੀਂ ਯਾਰ, ਕੁੜੀ ਤਾਂ ਵਧੀਆ, ਪਤਾ ਨਹੀਂ ਕਿਉਂ ਜ਼ਿੰਦਗੀ ਤੋਂ ਅੱਕੀ ਜਿਹੀ ਪਈ ਆ ਲੱਗਦੀ ਆ। ਚੱਲ ਦੇਖਦੇ ਆਂ।
ਮੈਂ ਕਹਿੰਦਾ ਆ ਗਈ ਹੈ ਤਾਂ ਹੁਣ ਸਰ ਲੇਟ ਗਈ ਮੈਂ ਇਸ ਵਾਂਗੂ, ਦੇਖ ਲੈ, ਹੈ ਕੋਈ ਸ਼ਰਮ ਇਹਨੂੰ ਵੀ ਉੱਥੇ ਰੱਜੀ ਨਹੀਂ ਸੌਂ ਕੇ ਤੂੰ। ਕੋਈ ਨਾ ਜੀ, ਮੈਂ ਕਰਦਾ ਝੰਡਾ। ਅੰਦਰ ਪੈ ਜਾਂਦੀ ਬਿੱਡਾਂ ਤੇ ਜੇ ਢੂਹੀ ਦੁਖਦੀ ਐ, ਹੈ?
ਨਾ ਕੀ ਹੋ ਗਿਆ, ਆਉਂਦਾ ਹੀ ਬੋਲਣ ਲੱਗ ਗਿਆ।
ਬੋਲਿਆ ਨਾ, ਕਸਰ ਹੈ ਹਜੇ, ਤੈਂ ਤਾਂ ਘਰੇ ਪਾ ਲਿਆ ਉੱਥੇ ਜਾ ਕੇ।
ਮੈਂ ਕੋਈ ਚਾਅ ਨੂੰ ਬੈਠੀ ਤੀ ਉੱਥੇ? ਭੈਣ ਬਿਮਾਰ ਤੀ ਤਾਂ ਰਹਿ ਗਈ 4 ਦਿਨ, ਫਿਰ ਕੀ ਹੋ ਗਿਆ?
ਚਾਰੇ ਹੋਏ ਨੇ ਹੈ, ਮਹੀਨੇ ਵਾਂਗੂ ਤਾਂ ਹੋਣ ਵਾਲਾ ਹੋ ਗਿਆ।
ਬੂ ਮੈਂ ਮਰ ਜਾਂ, ਜੇ 4 ਦਿਨ ਹੋਏ ਨੇ, ਮਾੜਾ ਮੋਟਾ ਸ਼ਰਮ ਕਰ ਲੈ, 4 ਦਿਨ ਨੂੰ ਦੱਸ।
4 ਦਿਨ ਹੋਏ ਨੇ।
ਮਹੀਨਾ ਦੱਸਦਾ।
ਇਹੀ ਸੁੱਖ ਤਾਂ ਤੂੰ ਭਾਲਦੀ ਆ ਵੀ ਕੋਈ ਬਿਮਾਰ ਠਮਾਰ ਹੋਵੇ ਮੈਂ ਜਾਵਾਂ। ਆ ਕੁੜੀ ਕੰਮਾਂ 'ਚ ਔਖੀ ਹੋ ਰਹੀ ਐ।
ਹਾਲੇ ਤਾਂ ਮਾਂ ਨੇ ਰੋਟੀ ਵੀ ਨਹੀਂ ਖਾਧੀ। ਕੀ ਹੋ ਗਿਆ?
ਹੋਇਆ ਕੀ ਨਹੀਂ ਭਈ, ਕਸਰ ਹੈ ਹਜੇ, ਹੈਂ? ਕੰਮਾਂ 'ਚ ਤੂੰ ਕੱਲੀ ਔਖੀ ਹੋ ਰਹੀ ਐ।
ਤੇਰੇ ਵੰਡੇ ਦਾ ਕਲੇਸ਼ ਮੈਂ ਮਾਂ ਨਾਲ ਕਰ ਲਿਆ ਪਹਿਲਾਂ।
ਐਨੇ ਕੁ ਨਾਲ ਇਹਨੂੰ ਕੁਝ ਨਹੀਂ ਹੁੰਦਾ, ਇਹਦੇ ਜੂੰ ਨਹੀਂ ਸਰਕਦੀ ਹੈ।
ਆਹੋ, ਸਾਰੇ ਤੇਰੇ ਗੋਲੇ ਧੰਦੇ ਕਰਦੀ ਆ, ਤੇਰੇ ਘਰ ਦੀਆਂ ਕਮਾਈਆਂ ਹੀ ਕਰਦੀ ਆ।
ਵਾਹ ਕਰਦੀਆਂ।
ਮੇਰੀ ਗੱਲ ਸੁਣ ਲੈ, ਮੈਂ ਤਾਂ ਆਪਣੇ ਦੁੱਖ ਸੁੱਖ 'ਚ ਭੈਣ ਭਾਈਆਂ ਦੇ ਜਾਣਾ, ਮੈਂ ਤਾਂ ਹੋਰ ਜਾਊਂਗੀ।
ਆ ਦੁੱਖ ਸੁੱਖ ਜਿਹੜੇ ਘਰੇ ਹੋਈ ਜਾਂਦੇ ਨਾ, ਫੂਲੀ ਦੀ ਟੋਪੀ ਉੱਤਰ ਗਈ ਆਪਣੀ ਦੀ।
ਨਾ ਮੈਂ ਕਿਹੜਾ ਉਹਦੀ ਟੋਪੀ ਤਾਰਤੀ? ਤੂੰ ਕੋਲ ਨਹੀਂ ਬੈਠ ਸਕਦਾ ਡੰਗਰਾਂ ਦੇ ਰਾਖੀ, ਜਾਂ ਤਾਂ ਬੈਠਾ ਰਹਿੰਦਾ ਹੋਏਗਾ ਉੱਥੇ ਬੁੜਿਆਂ 'ਚ ਜਾ ਕੇ ਤਾਂਸ ਕੁੱਟਣ ਲੱਗ ਜਾਂਦਾ।
ਕੋਲੇ ਤਾਂ ਮੈਂ ਤਾਂ ਬੈਠਾ ਜੇ ਤੂੰ ਘਰੇ ਖੜਦੀ ਹੋਵੇਂ, ਹੈਂ? ਘਰੇ ਤਾਂ ਕੱਲੀ ਜਵਾਖੜੀ ਆ, ਮੈਂ ਕਿੱਧਰ ਕਿੱਧਰ ਹੋਵਾਂ?
ਨਾ ਮੈਂ ਕਿੱਥੇ ਜਾਨੀ ਆ, ਕਿੱਥੇ ਉੱਜੜਦੀ ਆ। ਆ ਹੁਣ ਪਤਾ ਨਹੀਂ ਕਿਵੇਂ ਜਾ ਹੋ ਗਿਆ, ਜੇ ਭੈਣ ਭਾਈ ਤੇ ਦੁੱਖ ਆ ਜਾਂਦਾ ਜਾਣਾ ਤਾਂ ਪੈਂਦਾ ਹੀ ਆ। ਮੈਂ ਤਾਂ ਕਹਿੰਦੀ ਆ, ਰੱਬ ਕਰਕੇ ਤੇਰੀ ਭੈਣ ਦੇ ਆਪਰੇਸ਼ਨ ਹੋਣ, ਫੇਰ ਪਤਾ ਲੱਗੇ, ਦੇਖੂੰਗੀ ਵੀ ਤੂੰ ਜਾਏਗਾ ਨਹੀਂ।
ਮੈਂ ਖੌਂਸੜਾ ਮਾਰੂ, ਜਿਆਦੇ ਬੋਲਦੀ ਆ ਭਈ ਇਹ।
ਮਾਰ ਕੇ ਦਿਖਾ ਤੂੰ, ਹਰੇਕ ਗੱਲ ਨੂੰ ਡਰਾ ਕੇ ਰੱਖ ਲੈਂਦਾ ਮੈਨੂੰ।
ਤੇ ਮਾਂ ਮੇਰੀ ਗੱਲ ਸੁਣ, ਕੀ ਭੈਣ ਦੇ ਆਪਰੇਸ਼ਨ ਹੋਣ? ਭੂਆ ਕਿੱਧਰ ਦੀ ਹੁੱਕ ਹੁੰਦੀ ਹੈ, ਵੱਡੇ ਭਾਈ ਦੀ ਚਹੇਤੀ, ਰੱਖੜੀ ਤਾਂ ਤੇਰੇ ਬੰਨਣ ਨਹੀਂ ਆਈ ਹੈਗੀ ਬਾਪੂ ਉਹ।
ਬਸ ਇਹਨੂੰ ਆਇਆ ਵੀ ਮੇਰੀ ਭੈਣ
ਕੁੜੀਏ, ਤੂੰ ਵੀ ਦੋਗਲੀ ਆਂ, ਕਦੇ ਕਿੱਧਰ ਹੋ ਜਾਂਦੀ ਹੈ। ਹੁਣ ਤਾਂ ਕਹੀ ਕੀ ਕੰਮ ਚ ਔਖੀ ਹੋ ਰਹੀ ਆ, ਹੁਣ ਮਾਂ ਦੀ ਬਣ ਕੇ ਬਹਿ ਗਈ।
ਫਿਰ ਮੈਂ ਖੜਕੈਂਤੀ ਕਰਤੀ ਬਾਪੂ ਮਾਂ ਦੀ, ਹੁਣ ਸਾਰਾ ਟੱਬਰ ਗਲ ਪੈ ਜੋ ਉਹਦੇ।
ਸਾਰਾ ਟੱਬਰ, ਇਹਦੇ ਲੱਛਣ ਇਹੀ ਜੇ ਨੇ ਗਲ ਪੈਣ ਵਾਲੇ।
ਆਹੋ, ਤੇਰੇ ਲੱਛਣ ਚੱਜ ਦੇ ਨੇ, ਭੈਣ ਦੀ ਨੀ ਤੈਨੂੰ ਤਾਂ ਸੰਘੀਲ ਦੀ, ਜਾਂ ਜਾਇਆ 4 ਦਿਨ, ਦੇਖਾਂ ਤੈਨੂੰ ਤੇਰੀ ਭੈਣ ਬਿਠਾ ਲੂਗੀ।
ਜਾਂ 100 ਵਾਲੇ ਤੇ ਚੱਲ ਮਜਬੂਰੀ ਐ।
ਮਜਬੂਰੀ ਹੈ ਨਹੀਂ, ਪਹਿਲਾਂ ਤੇ ਨਹੀਂ ਬਣਦੀ ਤੁਹਾਡੀ, ਕਦ ਆਉਂਦੀ ਆ?
ਅੱਧੀ ਰਾਤ ਆ ਖੜਦੀ ਉਹਦਾ ਵਿਚਾਰੀ। ਬਣਦੀ ਨੀ ਤੇਰੀ।
ਤੇਰੇ ਦੂਏ ਭਾਈ ਦੇ ਆ ਕੇ ਮੁੜ ਜਾਂਦੀ ਆ।
ਬਾਪੂ ਬਿੰਦ ਘੜੀ ਆਰਾਮ ਕਰ ਲੈਣ ਦੇ ਮਾਂ ਨੂੰ, ਤੂੰ ਜਾ ਕੇ ਅੰਦਰ।
ਕਾਹਨੂੰ, ਇਹ ਤਾਂ ਮੇਰਾ ਹੋਈ ਕਹਿੰਦੇ ਸੌਕਣਾ ਵਾਂਗੂ ਬਹਿ ਗਿਆ ਮੇਰੇ ਸਿਰਹਾਣੇ ਆ ਕੇ ਲੜਨ।
ਆਰਾਮ ਨੂੰ ਕੀ ਹੋਇਆ, ਆਰਾਮ ਕਰਕੇ ਤਾਂ ਆਈ ਐ, ਝੋਟੇ ਵਾਂਗੂ ਲੇਟੀ ਪਈ ਆਉਂਦੀ ਏ।
ਆਹੋ।
ਹੌਲੀ ਬੋਲ ਪਿਆ ਕਰੋ ਬਾਪੂ, ਹੋ ਸੁਣਦੇ ਹੋ ਸਾਰੀ ਸੱਥ 'ਚ ਤੁਸੀਂ ਯਾਰ ਜਲੂਸ ਤੁਹਾਡਾ।
ਸੁਣੀਏ ਨਾ ਮੇਰੇ ਯਾਰ, ਸੁਣੀਏ ਨਾ, ਉਹ ਕੀ ਹਾਲ ਆ, ਕੀੜੇ ਪੈਣ ਨੂੰ ਹੋ ਰਹੇ ਨੇ, ਕੱਚੀ ਰੁੱਤ ਆ ਮੈਂਸ ਦੇ, ਹੈਂ? ਕਦੇ ਟੀਕੇ ਲਵਾਉਂਦੇ ਆ, ਕਦੇ ਕੁਛ ਕਰਦੇ ਆ।
ਉਹ ਫਿਰ ਇਹ ਕਿਹੜਾ ਡਾਕਟਰ ਆ ਵੀ ਲੋਟ ਕਰ ਦੂ?
ਮਾੜਾ ਮੋਟਾ ਯਾਰ ਜੇ ਇਹ ਘਰੇ ਹੋਵੇ, ਮੈਂ ਉੱਥੇ ਬਹਿ ਜਾਂ ਜਾ ਕੇ।
ਉਹ ਫਿਰ ਇਹ ਕਿਹੜਾ ਡਾਕਟਰ ਆ ਬਾਪੂ ਵੀ ਲੋਟ ਕਰ ਦੂ ਉਹਨਾਂ ਨੂੰ? ਚੱਲ ਕੋਈ ਗੱਲ ਨਹੀਂ, ਹੁਣ ਦੁੱਖ ਸੁੱਖ 'ਚ ਆਪ ਹੀ ਭੈਣ ਭਾਈ ਖੜਦਾ ਹੁੰਦਾ, ਹੁਣ ਹੋਰ ਕੌਣ ਖੜੂ ਦੱਸ?
ਆਹੋ, ਨਾਲੇ ਬਾਪੂ ਆਏ ਗਏ ਨੂੰ ਨਾ ਸਤਿ ਸ੍ਰੀ ਅਕਾਲ ਬੁਲਾਈ ਦੀ ਹੁੰਦੀ ਐ। ਇੰਨੇ ਦਿਨਾਂ ਬਾਅਦ ਤਾਂ ਮਾਂ ਆਈ ਐ ਵਿਚਾਰੀ, ਤੂੰ ਆਉਂਦੀ ਦੇ ਗਲ ਪੈ ਗਿਆ।
ਮੈਂ ਤਾਂ ਕਿਤੇ ਪੈਰੀਂ ਹੱਥ ਨਾ ਲਾ ਦਾਂ ਇਹਦੇ, ਤੂੰ ਵੀ ਦੋਗਲੀ ਹੋਈ ਪਈ ਆਂ ਭਾਈ, ਕਦੇ ਉੱਧਰ ਕਦੇ ਉੱਧਰ ਲੁੱਤੀ ਲਾਤੀ ਤੈਂ।
ਕੁੜੀਏ, ਮੇਰੀ ਗੱਲ ਸੁਣ ਲੈ, ਆਪਣੇ ਬਾਪ ਨੂੰ ਚੁੱਪ ਕਰਾ ਲੈ। ਜੱਦੀ ਆਈਆਂ ਨੇ ਮੇਰਾ ਸਿਰ ਖਾਧਾ ਪਿਆ, ਫਿਰ ਮੇਰੇ ਤੋਂ ਵੀ ਚੱਕ ਕੇ ਕੁਛ ਵੱਜਣਾ ਇਹਦੇ।
ਬਈ ਆ ਬੰਨੇ ਤੁਹਾਡੇ ਮੂਹਰੇ ਡੂੜ ਹੱਥ, ਮੇਰਾ ਦਿਮਾਗ ਨਾ ਖਾਓ।
ਮੈਂ ਕਹਿੰਦਾ ਪਹਿਲਾਂ ਇਹ ਵਿਆਹੁਣੀ ਪਊ ਤੇਰੇ ਤੋਂ ਓਏ।
ਬਾਹਾ ਬਾਪੂ ਨੂੰ ਕਹੀ ਤਾਂ ਜਾਣਾ ਯਾਰ ਤੂੰ ਕਿਹੜਾ।
ਉਹੀ ਤਾਂ ਗੱਲ ਆ, ਕਲੇਸ਼ ਇਹ ਕਰਾਈ ਜਾਂਦੀ ਆ ਅੱਧਾ ਹੈ ਇਹਦਾ ਪਹਿਲੀ ਮਾਨ ਨਹੀਂ ਦੀ।
ਕਰ ਲਾ, ਮੈਂ ਵੀ ਉੱਜੜ ਜਾਨੀ, ਚਲੇ ਜਾਨੀ ਆ।
ਹਾਂ।
ਕੁੜੀ ਨੂੰ ਵੀ ਵਿਆਹ ਦਿੰਨੀ ਆ, ਹੋ ਜੀ ਫਿਰ ਚੌੜਾ ਇੱਥੇ।
ਤੂੰ ਤਾਂ ਇਹੀ ਭਾਲਦੀ ਆ। ਆ ਗਿਆ ਡਾਕਟਰ ਦਾ ਫੋਨ ਓਏ।
ਚੱਕ ਲਾ ਬਾਪੂ, ਪੁੱਛ ਕੀ ਕਹਿੰਦਾ।
ਟੀਕੇ ਨੂੰ ਕਹਿੰਦਾ ਹੋਊਗਾ ਯਾਰ, ਉਦੋਂ ਮੈਂ ਇੱਧਰ ਵਗ ਗਿਆ ਖੇਤ, ਨਹੀਂ ਗੇੜਾ ਮਾਰਨਾ। ਮੈਂ ਕਰਦਾ ਗੱਲ।
ਕਰ ਲੈ ਗੱਲ। ਉਹ ਕਿਉਂ ਬਲੱਡ ਵਧਾਈ ਬੈਠੀ ਆ ਮਾਤਾ ਮੇਰੀਏ?
ਮੈਂ ਬਲੱਡ ਕੀ ਵਧਾਉਣਾ ਪੁੱਤ, ਹੁਣ ਜਦ ਆਉਂਦੀ ਨੂੰ ਬੋਲਣ ਲੱਗ ਗਿਆ, ਫਿਰ ਗੁੱਸੇ 'ਚ ਬੋਲੂੰ, ਫੇਰ ਕੀ ਹੋ ਗਿਆ ਜੇ ਤੇਰੀ ਮਾਸੀ ਕੋ 2 ਦਿਨ ਲਾ ਆਈ ਮੈਂ।
ਉਹ ਚਲੋ ਤਾਂ ਮੈਂ ਕਹਿ ਤਾ ਵੀ ਦੁੱਖ ਸੁੱਖ 'ਚ ਭੈਣ ਭਾਈ ਵੀ ਫੜਦੇ ਨੇ, ਬਾਪੂ ਦਾ ਤੈਨੂੰ ਪਤਾ ਹੀ ਆ।
ਅਜੇ ਮੈਂ ਕਹਿੰਦੀ ਤੀ ਤੇਰੀ ਮਾਸੀ ਨੂੰ ਉਰੀ 4 ਦਿਨ ਰੱਖ ਲੂੰ, ਉੱਥੇ ਬਹੂਆਂ ਪੁੱਛਦੀਆਂ ਨਹੀਂ, ਪਰ ਇਹ ਕਿੱਥੇ ਕੰਜਰ ਰੱਖਣ ਦੇ ਦੂਗਾ, ਪਤਾ ਨਹੀਂ ਉਹਨੂੰ ਕਿੰਨੇ ਕੁ ਮਿਹਣੇ ਮਾਰੂਗਾ।
ਹੌਲੀ ਬੋਲ ਪਿਆ ਕਰੋ, ਸਹੁੰ ਲੱਗੇ ਸਾਰਾ ਪਿੰਡ ਜਲੂਸ ਦੇਖਦਾ ਆ। 12 'ਚ ਖੜੇ ਨੇ ਚਾਰ ਜਾਣੇ, ਹੁਣ ਦੱਸ।
ਹੁਣ ਬਾਪ ਨੂੰ ਨਾ ਕਿਹਾ ਕਰ, ਮੈਨੂੰ ਬੋਲੀ ਜਾਇਆ ਕਰ।
ਉਹ ਬਾਪ ਦੇ ਕਿਹੜਾ ਹੁਣ ਮੈਂ ਢਿੱਡ 'ਚ ਟੱਕਰ ਮਾਰਾਂ, ਹਲੇ ਉਧਰ ਪਸ਼ੂਆਂ ਕੰਨੀ ਹੁਣ ਫੇਰ ਜਾਣਾ, ਸਾਨੀਆਂ ਦਾ ਟਾਈਮ ਹੋ ਗਿਆ ਮੇਰਾ, ਤਾਂ ਹੀ ਨਾ ਕਹਿੰਦਾ।
ਜੱਸੀ, ਭਾਂਡੇ ਫੇਰ ਮਾਂਜ ਲਈ, ਮੇਰਾ ਸੂਟ ਪ੍ਰੈਸ ਕਰ ਦੇ, ਮੈਂ ਕਾਲਜ ਜਾਣਾ, ਲੇਟ ਹੋਈ ਜਾਂਦੀ ਆ।
ਪ੍ਰੀਤ, ਪਹਿਲੀ ਅੱਜ ਸੱਚੀ ਕਹਿੰਦੀ ਹਾਂ, ਮੇਰਾ ਇੰਨਾ ਸਿਰ ਦੁਖੀ ਜਾਂਦਾ ਹੈ, ਭੈਣ ਬਣ ਕੇ ਤੂੰ ਆਪੇ ਪ੍ਰੈਸ ਕਰ ਲੈ।
ਤੇਰਾ ਸਿਰ ਦੁਖਦਾ ਕਦੋਂ ਨਹੀਂ ਹੁੰਦਾ ਹੈਗਾ? ਰੋਜ਼ ਕਹਿੰਦੀ ਆ ਮੇਰਾ ਸਿਰ ਦੁਖਦਾ ਹੈ, ਮੈਨੂੰ ਚੱਕਰ ਆਉਂਦੇ ਨੇ। ਚੁੱਪ ਕਰਕੇ ਵੀ ਸੂਟ ਪ੍ਰੈਸ ਕਰ ਦੇ, ਲੇਟ ਹੋ ਰਹੀ ਆ ਮੈਂ ਪਹਿਲੀ।
ਪ੍ਰੀਤ, ਮੇਰਾ ਕੀ ਕੁਝ ਦੁੱਖ ਨਹੀਂ ਸਕਦਾ ਹੈਗਾ? ਮੈਂ ਕਿਹੜਾ ਪੱਥਰ ਦੀ ਬਣੀ ਹੋਈ ਐ? ਤੇਰਾ ਕਿਹੜਾ ਦੁਖਦਾ ਨਹੀਂ ਹੁੰਦਾ ਕੁਝ? ਤੂੰ ਉਹਦੀ ਪੈ ਜਾਂਦੀ ਐ ਕਹਿ ਕੇ।
ਕਿਉਂ ਤੂੰ ਰੋਜ਼ ਬਹਾਨੇ ਬਣਾਉਂਦੀ ਰਹਿੰਦੀ? ਤੂੰ ਸੂਟ ਪ੍ਰੈਸ ਕਰਨੇ ਜਾਂ ਨਹੀਂ, ਮੈਨੂੰ ਦੱਸ ਦੇ।
ਬਈ ਤੂੰ ਆਪੇ ਕਰ ਲੈ, ਮੈਂ ਤਾਂ ਪਹਿਲੀ ਹੀ ਸੱਚੀ ਕਹਿੰਦੀ ਹਾਂ, ਚੱਕਰ ਆਈ ਜਾਂਦੇ ਨੇ ਅੱਜ।
ਮਾਂ, ਮੈਂ ਦੱਸਦੀ ਆ ਮਾਂ ਨੂੰ, ਤੂੰ ਜ਼ਿਆਦਾ ਹੀ ਲੱਗੀ ਜਵਾਬ ਦੇਣ ਅੱਜ ਕੱਲ।
ਚੱਲ ਬੁਲਾ ਲੈ।
ਜਿਹੜੇ ਵੀ ਤੈਨੂੰ ਕੰਮ ਨੂੰ ਕਹੋ, ਹਰੇਕ ਨੂੰ ਜਵਾਬ ਦਊਗੀ।
ਮੈਂ ਕਦੋਂ ਜਵਾਬ ਦਿੱਤਾ ਤੈਨੂੰ?
ਆਹ ਹੁਣ ਜਵਾਬ ਹੀ ਦੇਈ ਨਹੀਂ ਆ, ਉਹਦੇ ਕੱਪੜਿਆਂ ਨੂੰ ਦਿੰਦੀ ਸੀ ਜਵਾਬ।
ਕੀ ਹੋ ਗਿਆ? ਕੀ ਕਹਿੰਦੀ ਆ?
ਮੈਨੂੰ ਕਿਹਾ ਮੈਂ ਕਾਲਜ ਜਾਣਾ, ਮੇਰਾ ਸੂਟ ਪ੍ਰੈਸ ਕਰ ਦੇ, ਕਹਿੰਦੀ ਮੇਥੋਂ ਨਹੀਂ ਹੁੰਦਾ, ਤੁਸੀਂ ਮਾਵਾਂ ਧੀਆਂ ਕਹਿੰਦੀ ਵਿਹਲੀ ਹੀ ਹੋ।
ਇਹਦੀ ਇਹ ਮਜਾਲ ਇਹ ਐ ਬੋਲਦੀ ਆ।
ਮੈਂ ਪ੍ਰੀਤ, ਜੇ ਮੈਂ ਤੈਨੂੰ ਇੱਕ ਗੱਲ ਕਹਿਣੀ ਹੁੰਦੀ ਆ, ਤੂੰ ਦੋ ਲਾ ਕੇ ਕਾਹਤੋਂ ਦੱਸ ਦਿੰਦੀ ਆ ਨਾਲ?
ਹਜੇ ਕਹਿੰਦੀ ਮੈਂ ਲਾ ਕੇ ਦੱਸਦੀ ਆ।
ਚੁੱਪ ਕਰਕੇ ਕੁੜੀ ਦਾ ਪ੍ਰੈਸ ਕਰ ਦੇ ਸੂਟ, ਨਹੀਂ ਉਹ ਬਣੂਗੀ ਜਿਹੜੀ ਨਾ ਬਣਨੀ ਹੋਵੇ।
ਮਾਂ, ਤੁਸੀਂ ਦੋਨੇ, ਮੈਂ ਤਾਂ ਕਹਿੰਨੀ ਆ ਸੱਚੀ, ਦੋਨੇ ਬੇਲੀ ਹੁੰਨੀ ਹੋ ਤੁਸੀਂ, ਮੇਰਾ ਸਿਰ ਦੁਖੀ ਜਾਂਦਾ ਹੈ।
ਆ ਦੇਖ ਲੈ, ਹਜੇ ਕਹਿੰਦੀ ਮੈਂ ਬਣਾ ਕੇ ਕਹਿੰਨੀ ਆ ਗੱਲ।
ਨਾ ਕਰਦੀ ਆ ਕਿ ਨਹੀਂ ਤੂੰ ਪ੍ਰੈਸ?
ਮਾਂ, ਮੇਰਾ ਸਿਰ ਦੁਖੀ ਜਾਂਦਾ, ਗੱਲ ਵੀ ਮੰਨ ਲਿਆ ਕਰੋ, ਮੈਂ ਪੱਥਰ ਦੀ ਨਹੀਂ ਬਣੀ ਹੋਈ ਹੈਗੀ, ਮੇਰੇ 'ਚ ਜਾਨ ਹੈ।
ਤੇਰਾ ਗਲ ਘੁੱਟ ਕੇ ਮਾਰ ਦੂੰ ਮੈਂ। ਚੁੱਪ ਕਰਕੇ ਨਾ ਤੂੰ ਸੂਟ ਪ੍ਰੈਸ ਕਰ ਦੇ। ਮੇਰੀ ਧੀ ਨੂੰ ਜਵਾਬ ਕਿਵੇਂ ਦਿੰਨੀ ਆ?
ਹਜੇ ਕਹਿ ਦਿੰਦਾ ਬਾਪੂ ਤੁਸੀਂ ਇਹਨੂੰ ਬੋਲਦੀ ਹੋ। ਅਜੇ ਮੂੰਹ ਤੋਂ ਚੜਾਉਣੀ ਹੈ, ਜਵਾਬ ਦਿੰਨੀ ਹੈ, ਤਾਂ ਹੀ ਬੋਲਦੇ ਆ, ਸਾਡਾ ਜੀ ਕਰਦਾ ਬੋਲਣ ਨੂੰ ਨਹੀਂ।
ਪੁੱਤ, ਉਸੇ ਦੀ ਚੰਬੜਾਈ ਹੋਈ ਆ ਉਸੇ ਦੀ।
ਪ੍ਰੈਸ ਤਾਂ ਪ੍ਰੀਤ ਤੂੰ ਵੀ ਕਰ ਸਕਦੀ ਆ, ਕੋਈ ਵੱਡਾ ਕੰਮ ਤਾਂ ਹੈ ਨਹੀਂਗਾ।
ਮੈਂ ਪੜ੍ਹਨਾ ਹੁੰਦਾ ਬਈ, ਮੈਂ ਬੇਲੀ ਨਹੀਂ ਹੈਗੀ, ਠੀਕ ਆ?
ਹਾਂ।
ਮੈਂ ਪ੍ਰੈਸ ਕਰਵਾ ਕੇ ਮੈਂ ਕਾਲਜ ਜਾਣਾ, ਮੈਂ ਨਹਾ ਕੇ ਆਉਣਾ ਹਜੇ।
ਮੈਂ ਕਿਹੜਾ ਬੇਲੀ ਆ? ਮੈਂ ਕਿਹੜਾ ਬੇਲੀ ਆ? ਮੈਂ 4 ਵਜੇ ਦੀ
ਤੂੰ ਅਨਪੜ੍ਹ ਗਵਾਰ ਐ, ਅਨਪੜ੍ਹ ਗਵਾਰ।
ਘਰੇ ਕਰੇਂਗੀ ਕੀ ਹੋਰ? ਇਹੀ ਕੰਮ ਨੇ, ਇਹ ਵੀ ਨਹੀਂ ਹੁੰਦੇ ਤੇਰੇ ਤੋਂ।
ਐਂ ਕਰ ਮੰਮੀ, ਗੋਲੀ ਦੇ ਦੇ ਮੈਨੂੰ, ਸਿਰ ਦੁਖਦੇ ਦੀ ਗੋਲੀ ਲੈ ਕੇ ਫਿਰ ਕਰ ਦੂੰਗੀ ਪ੍ਰੈਸ।
ਕਿੰਨਾ ਕੁ ਟਾਈਮ ਤੇਰੇ ਕਿਧਰੇ ਨਹੀਂ ਗੋਲੀ ਵੱਜੀ ਗੋਲੀ ਲੈਣ ਨੂੰ, ਠੀਕ ਆ? ਪਹਿਲਾਂ ਸੂਟ ਪ੍ਰੈਸ ਕਰ, ਫਿਰ ਦਿੰਨੇ ਆ ਗੋਲੀ।
ਕਦੇ ਜ਼ਿੰਦਗੀ 'ਚ ਇਹਨੇ ਐ ਨਹੀਂ ਕਿਹਾ ਵੀ ਮੈਂ ਅੱਜ ਠੀਕ ਆ, ਮੈਂ ਅੱਜ ਕੰਮ ਕਰ ਦਿੰਨੀ ਆ। ਹਰੇਕ ਕੰਮ ਨੂੰ ਪਹਿਲਾਂ ਨਾ ਕਰੂਗੀ। ਬਹੁਤ ਇਹਦੀ ਕਲੀ ਬੁੱਥੀ ਵਾਲੀ ਦੀ ਉਹ ਹੈਗੀ।
ਮੈਂ ਕਦੇ ਨਾ ਨਹੀਂ ਕੀਤੀ ਹੈਗੀ ਪ੍ਰੀਤ, ਜਿੱਦੇ ਬਿਮਾਰ ਹੋ ਰਹੀ ਹੋਵਾਂ ਉਹਦੇ ਭਲਾਂ ਦੀ ਕਹਿ ਦਾਂ, ਮੈਥੋਂ ਹੁੰਦਾ ਨਹੀਂ ਹੈਗਾ।
ਗੱਲ ਮਾੜੀ।
ਤੂੰ ਤਾਂ ਰੋਜ਼ ਹੀ ਬਿਮਾਰ ਰਹਿੰਦੀ ਆ, ਰੋਜ਼ ਹੀ ਕਹਿ ਦਿੰਦੀ ਆ, ਮੇਰਾ ਸਿਰ ਹਾਂ।
ਰੋਜ਼ ਹੀ ਦਿੰਦੀ ਆ ਜਵਾਬ ਤੂੰ ਬਈ, ਜਵਾਬ ਦਿੱਤਾ ਕਿੱਦੇ ਨਹੀਂ।
ਫਿਰ ਬਿਮਾਰ ਹੀ ਰਹੂੰਗੀ ਮਾਂ, ਕੁਛ ਖਾਣ ਨੂੰ ਤਾਂ ਹੁੰਦਾ ਨਹੀਂ ਹੈਗਾ।
ਹਾਏ ਮੈਂ
ਕੰਮ ਕਰਕੇ ਮੈਂ ਸਾਰਾ ਦਿਨ ਹੀ ਪਈ ਰਹਿੰਦੀ ਹਾਂ।
ਖਾਣ ਨੂੰ ਤੂੰ ਭੁੱਖੀ ਰਹਿੰਦੀ ਹੈ, ਮਿਲਦਾ ਕੀ ਨਹੀਂ ਤੈਨੂੰ?
ਨਹੀਂ, ਸਾਰਾ ਕੁਝ ਤੇਰੇ ਕੋਲ, ਰੋਟੀਆਂ ਤੂੰ ਖਾਂਦੀ ਆ, ਦੋ ਕੌਲੇ ਪੀਨੀ ਆ ਚਾਹ ਦੇ, ਦੁੱਧ ਪੀਨੀ ਆ।
ਰਾਤ ਨੂੰ ਦੇਖਿਆ ਕਿੱਡਾ ਦੁੱਧ ਦਾ ਕੌਲਾ ਪੀਂਦੀ ਹੈ?
ਕਦੋਂ ਪੀਨੀ ਆ ਪ੍ਰੀਤ?
ਮੁੱਕਰ ਨਾ, 50 ਵਾਰੀ ਮੈਂ ਤੈਨੂੰ ਰਸੋਈ 'ਚ ਨਾ ਚੋਰੀ ਦੁੱਧ ਪੀਂਦੀ ਨੂੰ ਦੇਖਿਆ। ਮੈਂ ਤਾਂ ਮਾਂ ਨੂੰ ਫਿਰ ਵੀ ਨਹੀਂ ਦੱਸਿਆ, ਮੈਂ ਚੱਲ ਕਾਹਨੂੰ ਲੜਾਈ ਪਵਾਉਣੀ ਆ।
ਐ ਤਾਂ ਪ੍ਰੀਤ ਇਲਜ਼ਾਮ ਲਾਉਣੇ ਨੇ, ਕਿੰਨੇ ਮਰਜ਼ੀ ਲਾਈ ਜਾਓ, ਅੱਜ ਤੱਕ ਮੈਂ ਦੁੱਧ ਦਾ ਮੂੰਹ ਵੀ ਨਹੀਂ ਦੇਖਿਆ ਹੈਗਾ।
ਨਹੀਂ, ਅਸੀਂ ਇਲਜ਼ਾਮ ਲਾਉਂਦੇ, ਜਾ ਕੱਪੜੇ ਪ੍ਰੈਸ ਕਰ।
ਮਾਂ ਮੈਂ ਕਹੀ ਤਾਂ ਮੈਨੂੰ ਚੱਕਰ ਆਈ ਜਾਂਦੇ ਨੇ, ਜੇ ਮੈਂ ਡਿੱਗ ਗਈ ਫੇਰ?
ਭਾਸ਼ਣ ਦੇਈ ਜਾਂਦੀ ਇੱਥੇ ਖੜੀ।
ਕਿਧਰੇ ਨਹੀਂ ਮਰਦੀ, ਤੂੰ ਜਾ ਕੇ ਸੂਟ ਪ੍ਰੈਸ ਕਰਦੀ ਜਾ।
ਇਹ ਤਾਂ ਡਿੱਗੂਗੀ।
ਕਿੱਥੋਂ ਚੰਬਲਾਈ
ਮਰਨ ਵਾਲੀ ਹੋ ਰਹੀ ਆ। ਕਰਦੀ ਦੇਖ ਕੀ ਆ, ਚੰਗਾ ਖਾਂਦੀ ਆ, ਮੰਦਾ ਬੋਲਦੀ ਆ। ਸਾਰੀ ਕਰਤੂਤ ਨਾ ਤੇਰੇ ਪਿਓ ਦੀ ਆ, ਉਹਨੇ ਕਿਹਾ ਵੀ ਤੂੰ ਕੰਮ ਨਾ ਕਰ।
ਉਹੀ ਸ਼ੈਆਂ ਦਿੰਦਾ ਹੈ, ਤਾਂ ਹੀ ਤਾਂ ਇੰਨਾ ਬੋਲਣ ਲੱਗ ਗਈ ਅੱਗੇ।
ਹੋਰ ਕਹਿੰਦਾ ਸੀ ਨਾ ਉਹਦੇ, ਕਹਿੰਦਾ ਬਾਲੀਆਂ ਮੈਂ ਕਰਵਾ ਦੂੰਗਾ, ਮਿੰਟ ਲਾਇਆ
ਰਾਣੀ ਹਾਰ ਕਰਵਾ ਦੇ ਆਪਣੀ ਧੀ ਨੂੰ ਕਦੇ ਪਿਆਰੀ ਨੂੰ। ਤੜਕੀ ਤੜਕੀ ਮੂੰਹ ਖਰਾਬ ਕਰ ਦਿੰਦੀ ਹੈ, ਪਤਾ ਨਹੀਂ।
ਚੱਲ ਕੋਈ ਨਾ ਪੁੱਤ, ਨਹਾ ਲਾ ਤੂੰ, ਆਪੇ ਕਰੂਗੀ ਸੂਟ ਪ੍ਰੈਸ।